ਗੁੱਡ ਈਵਨਿੰਗ ਜੀ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸਵਾਗਤ ਹੈ ਸਾਰੇ ਹੀ ਵਿਦਿਆਰਥੀਆਂ ਦਾ ਤੁਹਾਡੇ ਆਪਣੇ ਸਟੱਡੀ ਚੈਨਲ ERUDITION STUDIES ਤੇ, ਜਿੱਥੇ ਅਸੀਂ ਮਿਲਦੇ ਹਾਂ ਹਰ ਰੋਜ਼ ਇੱਕ ਦਿਨ ਦੇ ਵਿੱਚ ਦੋ ਵਾਰ। ਸੋਮਵਾਰ ਤੋਂ ਲੈ ਕੇ ਸ਼ੁੱਕਰਵਾਰ ਤੱਕ ਤੁਹਾਡੀ ਇੱਕ 8:30 ਵਜੇ ਵਾਲੀ ਕਲਾਸ ਹੁੰਦੀ ਹੈ ਤੇ ਇੱਕ 9 ਵਜੇ ਵਾਲੀ। 8:30 ਵਜੇ ਵਾਲੀ ਕਲਾਸ ਦੇ ਵਿੱਚ ਅਸੀਂ ਕਰਦੇ ਹਾਂ ਪੰਜਾਬੀ ਦੀ ਤਿਆਰੀ, ਜਿਹਦੇ ਵਿੱਚ ਸਾਹਿਤ ਤੇ ਵਿਆਕਰਨ ਦੋਨੋਂ ਕਰੀਦੇ ਆ। ਤੇ ਕੱਲ ਤੋਂ ਅਸੀਂ ਜਿੰਨਾ ਵੀ ਤੁਹਾਡਾ MASTER CADRE ਦਾ ਸਿਲੇਬਸ ਹੈਗਾ ਆ, ਉਸ ਨੂੰ ਅਸੀਂ ਲਾਈਨ ਵਾਈਜ਼ ਕਰਨਾ ਸਟਾਰਟ ਕਰਤਾ ਹੈ, ਯਾਨੀ ਕਿ ਟੌਪਿਕ ਵਾਈਜ਼ ਕਰਨਾ ਸਟਾਰਟ ਕਰ ਦਿੱਤਾ ਹੈ। ਕੱਲ ਅਸੀਂ ਸਾਡੇ ਪਹਿਲੇ ਆਧੁਨਿਕ ਕਵੀ ਭਾਈ ਵੀਰ ਸਿੰਘ ਕੀਤੇ ਸੀਗੇ, ਅੱਜ ਅਸੀਂ ਧਨੀ ਰਾਮ ਚਾਤਰਿਕ ਸਾਡੇ ਅਗਲੇ ਕਵੀ ਕਰਨੇ ਆ। ਜੇਕਰ ਤੁਹਾਨੂੰ ਕੋਈ ਵੀ MASTER CADRE, LECTURER, UGC, ਕੋਈ ਵੀ teaching exam, political science, history, Punjabi ਦਾ ਕੋਈ ਵੀ ਬੈਚ ਚਾਹੀਦਾ ਹੈ, ਤਾਂ ਉਸ ਦੇ ਲਈ ਤੁਸੀਂ ਇਹ ਵਾਲਾ ਨੰਬਰ ਨੋਟ ਕਰ ਲਓ। ਇਹਦੇ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਆਪਣੀ ਰਜਿਸਟ੍ਰੇਸ਼ਨ ਦੇ ਲਈ, ਤੇ YouTube ਦੀਆਂ ਕਲਾਸਿਸ ਦੇ ਲਿੰਕ ਲੈਣ ਦੇ ਲਈ ਜਾਂ ਕੋਈ ਵੀ ਅਪਡੇਟ ਹਾਸਿਲ ਕਰਨ ਦੇ ਲਈ ਤੁਸੀਂ ਸਾਡਾ Telegram group join ਕਰੋ, ਐਸੇ ਨਾਮ ਤੇ ਦਿੱਤਾ ਹੋਇਆ। ਟੈਲੀਗ੍ਰਾਮ ਮੈਂ ਤੁਹਾਨੂੰ ਹਰ ਵਾਰ ਕਹਿੰਦੀ ਹਾਂ, ਤੁਹਾਡੇ ਲਈ ਜੁਆਇਨ ਕਰਨਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈਗਾ ਆ, ਇਸ ਕਰਕੇ ਕਿਉਂਕਿ ਉੱਥੇ ਤੁਹਾਨੂੰ ਸਾਰੀ ਅਪਡੇਟ ਆਉਂਦੀ ਹੈ ਆਪਣੇ ਚੈਨਲ ਦੀ। ਓਕੇ ਜੀ, ਠੀਕ ਹੈ। ਤਾਂ ਇਸ ਤੋਂ ਪਹਿਲਾਂ ਕਿ ਆਪਾਂ ਕਲਾਸ ਸਟਾਰਟ ਕਰੀਏ, ਜਲਦੀ ਤੋਂ ਜਲਦੀ ਆਪਣੇ ਜਿਹੜੇ ਤੁਹਾਡੇ ਸਟੱਡੀ ਬਡੀਜ਼ ਹੈਗੇ ਨੇ ਜਾਂ ਫਿਰ ਜਿਹੜੇ ਤੁਹਾਡੇ ਸੋਸ਼ਲ ਮੀਡੀਆ ਹੈਂਡਲਸ ਹੈਗੇ ਆ, ਜਿਹੜੇ ਤੁਹਾਡੇ ਸਟੱਡੀ ਗਰੁੱਪਸ ਬਣੇ ਹੋਏ ਆ, ਉਹਨਾਂ ਦੇ ਵਿੱਚ ਸੈਸ਼ਨ ਨੂੰ ਸ਼ੇਅਰ ਕਰ ਦਿਓ ਤਾਂ ਕਿ ਜ਼ਿਆਦਾ ਤੋਂ ਜ਼ਿਆਦਾ ਵਿਦਿਆਰਥੀ ਇਸ ਕਲਾਸ ਦਾ ਲਾਭ ਲੈ ਸਕਣ। ਠੀਕ ਹੈ ਜੀ, ਚਲੋ ਅੱਜ ਦਾ ਜਿਹੜਾ ਲੈਕਚਰ ਹੈ ਆਪਾਂ ਸਟਾਰਟ ਕਰਾਂਗੇ ਧਨੀ ਰਾਮ ਚਾਤਰਿਕ ਜੀ ਦੇ ਬਾਰੇ ਦੇ ਵਿੱਚ। ਪਹਿਲਾ ਪ੍ਰਸ਼ਨ ਬਿਲਕੁਲ ਬੇਸਿਕ ਹੈਗਾ, ਜਿਸ ਦੇ ਵਿੱਚ ਪੁੱਛਿਆ ਜਾ ਰਿਹਾ ਹੈ ਕਿ ਧਨੀ ਰਾਮ ਚਾਤਰਿਕ ਦਾ ਜਨਮ ਕਦੋਂ ਤੇ ਕਿੱਥੇ ਹੋਇਆ ਸੀ? ਹਾਂਜੀ, 4 ਅਕਤੂਬਰ 1878, 4 ਅਕਤੂਬਰ 1876 ਪਸੀਆਂਵਾਲਾ, ਪਹਿਲਾਂ ਲੋਪੋਕੇ ਸੀ, ਫਿਰ 18 ਅੱਸੂ ਸੰਮਤ 1930 ਅੰਮ੍ਰਿਤਸਰ ਦੇ ਵਿੱਚ, ਜਾਂ ਫਿਰ 18 ਦਸੰਬਰ, ਇੱਥੇ ਅੱਸੂ ਨਹੀਂ ਆਣਾ, ਠੀਕ ਹੈ, ਅਕਤੂਬਰ ਹੀ ਆਏਗਾ। ਯੈਸ, 18 ਦਸੰਬਰ 1954 ਸਿਆਲਕੋਟ। ਤਾਂ ਤੁਹਾਡਾ ਜਵਾਬ ਬੀ ਆ ਰਿਹਾ ਹੈ, ਬਿਲਕੁਲ ਠੀਕ ਹੈ ਜੀ। ਇਸ ਦਾ ਉੱਤਰ ਹੋ ਜਾਏਗਾ 4 ਅਕਤੂਬਰ 1876 ਨੂੰ ਪਸੀਆਵਾਲਾ ਦੇ ਵਿੱਚ ਧਨੀ ਰਾਮ ਚਾਤਰਿਕ ਦਾ ਜਨਮ ਹੋਇਆ। ਵੈਸੇ ਇਹਨਾਂ ਦਾ ਜਿਹੜਾ ਲਾਈਫ ਸਪੈਨ ਰਹੇਗਾ, ਸਮਾਂ 1876 ਤੋਂ ਲੈ ਕੇ 1954 ਤੱਕ ਦਾ ਰਹੇਗਾ। ਓਕੇ ਜੀ, ਤੇ ਇਹ ਜਿਹੜਾ ਆਪਾਂ ਪਿੰਡ ਦੇਖ ਰਹੇ ਹਾਂ ਪਸੀਆਂਵਾਲਾ, ਇਹ ਤੁਹਾਨੂੰ ਵੈਸੇ ਪਤਾ ਹੋਣਾ ਚਾਹੀਦਾ ਹੈ ਕਿ ਇਹ ਇੱਕ ਬੜੇ ਪੰਜਾਬੀ ਦੇ ਪ੍ਰਸਿੱਧ ਕਵੀ ਹੋਏ ਸੀਗੇ, ਠੀਕ ਹੈ। ਕਾਫੀ ਸਾਲ ਪਹਿਲਾਂ ਦੀ ਆਪਾਂ ਗੱਲ ਕਰ ਰਹੇ ਹਾਂ, ਹੰਡਰਡਸ ਆਫ ਈਅਰ ਪਹਿਲਾਂ ਦੀ ਗੱਲ, ਠੀਕ ਹੈ। ਉਹਨਾਂ ਦਾ ਨਾਮ ਸੀਗਾ ਇਮਾਮ ਬਖਸ਼, ਤੇ ਐਸੇ ਪਸੀਆਂਵਾਲਾ ਪਿੰਡ ਦੇ ਵਿੱਚ ਇਮਾਮ ਬਖਸ਼ ਦਾ ਜਨਮ ਹੁੰਦਾ ਹੈ ਤੇ ਇੱਥੇ ਹੀ ਧਨੀ ਰਾਮ ਚਾਤਰਿਕ ਦਾ ਜਨਮ ਵੀ ਹੋਇਆ ਸੀ, ਠੀਕ ਹੈ ਜੀ। ਤੇ ਇਹਨਾਂ ਨੇ ਆਪਦਾ ਜਿਹੜਾ ਸਾਰਾ ਬਚਪਨ ਹੈ ਨਾ, ਉਹ ਮਾਝੇ ਦੇ ਪਿੰਡਾਂ ਦੇ ਵਿੱਚ ਬਿਤਾਇਆ ਸੀ, ਇਸ ਕਰਕੇ ਇਹਨਾਂ ਨੂੰ ਮਾਝੇ ਦੇ ਇਲਾਕੇ ਦੇ ਬਾਰੇ ਵਿੱਚ ਬਹੁਤ ਹੀ ਜ਼ਿਆਦਾ ਚੰਗੀ ਜਾਣਕਾਰੀ ਸੀਗੀ, ਠੀਕ ਹੈ। ਬਾਅਦ ਵਿੱਚ ਚਲੋ ਇਹ ਅੰਮ੍ਰਿਤਸਰ ਦੇ ਵਿੱਚ ਆ ਕੇ ਵਸ ਜਾਂਦੇ ਨੇ, ਕਿੱਥੇ? ਇਹ ਵਾਲੀ ਜਗ੍ਹਾ ਲੋਪੋਕੇ ਦੇ ਵਿੱਚ, ਸਮਝ ਗਏ?
ਓਕੇ, ਚਲੋ ਅੱਗੇ ਦੇਖੋ ਦੂਸਰਾ ਪ੍ਰਸ਼ਨ। ਧਨੀ ਰਾਮ ਚਾਤਰਿਕ ਨੂੰ ਕਿਹੜੀ ਵੱਡੀ ਪ੍ਰਾਪਤੀ ਦਾ ਸਿਹਰਾ ਦਿੱਤਾ ਜਾਂਦਾ ਹੈ? ਪਹਿਲੀ ਪੰਜਾਬੀ ਕਾਨਫਰੰਸ ਦੀ ਪ੍ਰਧਾਨਗੀ, ਗੁਰਮੁਖੀ ਲਿਪੀ ਲਈ ਟਾਈਪ ਸੈੱਟ ਨੂੰ ਮਿਆਰੀ ਬਣਾਉਣਾ, ਮਹਾਨ ਕੋਸ਼ ਦਾ ਸੰਕਲਨ ਕਰਨਾ ਜਾਂ ਫਿਰ ਖਾਲਸਾ ਸਮਾਚਾਰ ਦਾ ਸੰਪਾਦਨ ਕਰਨਾ। ਵੈਰੀ ਗੁੱਡ ਬੱਚਿਓ, ਬਹੁਤ ਵਧੀਆ, ਸਾਰੇ ਜਣੇ ਬਹੁਤ ਸਹੀ ਉੱਤਰ ਦੇ ਰਹੇ ਨੇ। ਇਮਾਮ ਬਖਸ਼ ਜਿਹੜੇ ਕਿ ਕਿੱਸਾ ਕਵੀ ਸੀ, ਉਹਨਾਂ ਦਾ ਪਿੰਡ ਹੈਗਾ ਆ ਇਹ, ਹਨਾ? ਉੱਥੇ ਧਨੀ ਰਾਮ ਚਾਤਰਿਕ ਦਾ ਜਨਮ ਹੁੰਦਾ ਹੈ ਤੇ ਧਨੀ ਰਾਮ ਚਾਤਰਿਕ ਤੋਂ 100 ਸਾਲ ਪਹਿਲਾਂ ਇਮਾਮ ਬਖਸ਼ ਹੋਏ ਨੇ ਉੱਥੇ। ਠੀਕ ਹੈ, ਦੂਸਰੇ ਦਾ ਬੀ ਉੱਤਰ ਬਿਲਕੁਲ ਠੀਕ ਉੱਤਰ ਦਿੱਤਾ। ਧਨੀ ਰਾਮ ਚਾਤਰਿਕ ਨੇ ਕੀ ਕੀਤਾ ਸੀਗਾ? ਗੁਰਮੁਖੀ ਲਿਪੀ ਦੇ ਵਾਸਤੇ ਜਿਹੜਾ ਟਾਈਪ ਸੈੱਟ ਹੁੰਦਾ ਹੈ, ਉਹਨੂੰ ਮਿਆਰੀ ਬਣਵਾਇਆ ਸੀ। ਇਸ ਕਰਕੇ ਅੱਜ ਵੀ ਸਾਡਾ ਇੱਕ ਪੰਜਾਬੀ ਦਾ ਫੌਂਟ ਹੈਗਾ ਆ, ਉਹਨਾਂ ਦਾ ਨਾਮ ਧਨੀ ਰਾਮ ਚਾਤਰਿਕ ਫੌਂਟ ਹੀ ਰੱਖਿਆ ਗਿਆ ਇਹਨਾਂ ਦੇ ਨਾਮ ਦੇ ਉੱਪਰ। ਇਸ ਕੰਮ ਦੇ ਵਾਸਤੇ ਇਹ ਮੁੰਬਈ ਗਏ ਸੀ ਸਪੈਸ਼ਲ ਤੇ ਉੱਥੇ ਜਾ ਕੇ ਇਹਨਾਂ ਨੇ ਬਹੁਤ ਜ਼ਿਆਦਾ ਸਮਾਂ ਕੰਮ ਕੀਤਾ ਟਾਈਪਰਾਈਟਿੰਗ ਦਾ, ਕਿਉਂਕਿ ਪਹਿਲਾਂ ਜਿਹੜੀ ਪੰਜਾਬੀ ਦੀ ਟਾਈਪਰਾਈਟਿੰਗ ਸੀ ਨਾ, ਉਹ ਮਿਆਰੀ ਹੈ ਨਹੀਂ ਸੀ। ਯਾਨੀ ਬਾਕੀ ਭਾਸ਼ਾਵਾਂ ਦੇ ਵਿੱਚ ਤਾਂ ਟਾਈਪਰਾਈਟਿੰਗ ਹੋਇਆ ਕਰਦੀ ਸੀ, ਪਰ ਪੰਜਾਬੀ ਵਿੱਚ ਨਹੀਂ ਸੀ ਹੁੰਦੀ, ਰਾਈਟ? ਤੇ ਇਹਦਾ ਸਿਹਰਾ ਕਿਹਦੇ ਕੋਲ ਚਲਾ ਗਿਆ? ਧਨੀ ਰਾਮ ਚਾਤਰਿਕ ਕੋਲੋਂ। ਇਹ ਵਾਲਾ ਪ੍ਰਸ਼ਨ ਵੈਸੇ ਬੜੀ ਵਾਰੀ ਆਇਆ ਹੈਗਾ, ਬਹੁਤ ਈਜ਼ੀ ਪੀਜ਼ੀ ਜਿਹਾ, ਪਰ ਕਈ ਵਾਰੀ ਅਸੀਂ ਆਪਸ਼ਨਸ ਦੇ ਕੇ ਥੋੜਾ ਜਿਹਾ ਕਨਫਿਊਜ਼ ਹੋ ਜਾਂਦੇ ਹਾਂ, ਤਾਂ ਤੁਸੀਂ ਇਹ ਯਾਦ ਰੱਖ ਲੈਣਾ, ਠੀਕ ਹੈ? ਤਕਰੀਬਨ ਕਰੀਬਨ 3 ਸਾਲ ਇਹ ਮੁੰਬਈ ਦੇ ਵਿੱਚ ਰਹਿੰਦੇ ਨੇ, ਸਮਝ ਗਏ? ਜਿੱਥੇ ਰਹਿ ਕੇ ਫਿਰ ਇਹ ਐਸ ਟਾਈਪਰਾਈਟਿੰਗ ਦੇ ਉੱਪਰ ਕੰਮ ਕਰਦੇ ਨੇ। ਓਕੇ, ਚਲੋ ਅੱਗੇ ਦੇਖਦੇ ਹਾਂ। ਤੁਸੀਂ ਨਾ ਕੁਲਵੀਰ ਜੀ ਇੱਕ ਕੰਮ ਕਰਨਾ, ਗੂਗਲ ਕਰਨਾ, ਠੀਕ ਹੈ? ਉੱਥੇ ਲਿਖਣਾ ਧਨੀ ਰਾਮ ਚਾਤਰਿਕ ਫੌਂਟ, ਤੁਹਾਨੂੰ ਮਿਲ ਜਾਏਗਾ। ਇਹ ਐਕਚੁਅਲੀ ਇਹਨਾਂ ਨੂੰ ਤਾਂ ਕੀਤਾ ਗਿਆ ਸੀ ਕਿਉਂਕਿ ਇਸ ਬੰਦੇ ਨੇ ਸਾਡੇ ਪੰਜਾਬੀ ਟਾਈਪਰਾਈਟਰ ਨੂੰ ਮਿਆਰੀ ਬਣਾਉਣ ਦੇ ਵਾਸਤੇ ਕੰਮ ਕੀਤਾ ਗੁਰਮੁਖੀ ਲਿਪੀ ਦੇ ਵਿੱਚ, ਹੈ ਨਾ? ਤਾਂ ਇਸ ਕਰਕੇ ਜਿਵੇਂ ਆਪਾਂ ਕਹਿੰਦੇ ਆ ਨਾ ਕਿ ਕਿਸੇ ਨੂੰ ਜਿਵੇਂ ਆਪਾਂ ਡੈਥ ਤੋਂ ਬਾਅਦ ਆਪਾਂ ਸ਼ਰਧਾਂਜਲੀ ਦਿੰਦੇ ਆ, ਪਰ ਜੇ ਕੋਈ ਚੰਗਾ ਕੰਮ ਕਰੇਗਾ ਤਾਂ ਆਪਾਂ ਉਹਨੂੰ ਰਿਵਾਰਡ ਦਿੰਦੇ ਆ, ਤਾਂ ਇੱਕ ਤਰ੍ਹਾਂ ਇਹਨਾਂ ਨੂੰ ਰਿਵਾਰਡ ਦਿੱਤਾ ਗਿਆ ਸੀਗਾ ਤੇ ਇਹਨਾਂ ਦੇ ਨਾਮ ਦੇ ਉੱਪਰ ਉਹ ਵਾਲਾ ਫੌਂਟ ਬਣਾਇਆ ਗਿਆ ਸੀ। ਅੱਜ ਹੀ ਕਲਾਸ ਤੋਂ ਬਾਅਦ ਤੁਸੀਂ ਇਸ ਫੌਂਟ ਨੂੰ ਜ਼ਰੂਰ ਲੱਭੋਗੇ, ਠੀਕ ਹੈ ਜੀ? ਵੈਸੇ ਤਾਂ ਦੇਖੋ, ਇਹਨਾਂ ਨੇ 1926 ਦੇ ਵਿੱਚ ਜਿਹੜੀ ਪੰਜਾਬੀ ਸਭਾ ਬਣੀ ਸੀ, ਹੈ ਨਾ ਜੀ, ਉਹਦੀ ਪ੍ਰਧਾਨਗੀ ਵੀ ਕੀਤੀ ਸੀ। ਓਕੇ, ਇਹ ਵੀ ਵੈਸੇ ਤੁਸੀਂ ਯਾਦ ਰੱਖ ਸਕਦੇ ਹੋ। ਮੈਨੂੰ ਇੱਥੇ ਪੰਜਾਬੀ ਕਾਨਫਰੰਸ ਤੋਂ ਯਾਦ ਆ ਗਿਆ ਤੇ ਇਸ ਕਰਕੇ ਮੈਂ ਤੁਹਾਨੂੰ ਦੱਸ ਦਿੱਤਾ। ਪੰਜਾਬੀ ਸਭਾ ਦੀ ਇਹਨਾਂ ਨੇ ਪ੍ਰਧਾਨਗੀ ਕੀਤੀ ਸੀ, ਸਮਝ ਗਏ ਜੀ? ਓਕੇ, ਚਲੋ ਅੱਗੇ ਦੇਖੋ ਪ੍ਰਸ਼ਨ ਨੰਬਰ ਤੀਸਰਾ। ਲਾਲਾ ਧਨੀ ਰਾਮ ਚਾਤਰਿਕ ਨੇ ਪੰਜਾਬੀ ਸਭਾ ਦੀ ਸਥਾਪਨਾ ਕਦੋਂ ਅਤੇ ਕਿਸ ਨਾਲ ਮਿਲ ਕੇ ਕੀਤੀ? ਕਦੋਂ ਕੀਤੀ ਇਹ ਤਾਂ ਪਤਾ ਹੀ ਹੈ। ਓ ਮਾਈ ਗॉड, ਮੈਂ ਪਿਛਲੇ ਪ੍ਰਸ਼ਨ ਦੇ ਵਿੱਚ ਤੁਹਾਨੂੰ 1926 ਦੱਸ ਦਿੱਤਾ ਹੈ ਤਾਂ ਇਹਦੇ ਵਿੱਚ 1926 ਇੱਕੋ ਹੀ ਆਪਸ਼ਨ ਵਿੱਚ ਪਿਆ ਹੋਇਆ ਹੈ। ਯਾਨੀ ਕਿ ਜੇ ਤੁਸੀਂ ਥੋੜਾ ਜਿਹਾ ਸਮਾਰਟ ਪਲੇ ਕਰੋਗੇ ਤਾਂ ਫੋਰ ਸ਼ੋਰ ਤੁਹਾਨੂੰ ਯਾਦ ਹੋ ਜਾਣਾ ਆ। ਓਕੇ, 1914 ਭਾਈ ਵੀਰ ਸਿੰਘ, 1927 ਭਾਈ ਕਾਹਨ ਸਿੰਘ ਨਾਭਾ, 1926 ਮੌਲਾ ਬਖਸ਼ ਕੁਸ਼ਤਾ ਜਾਂ ਫਿਰ 1931 ਪ੍ਰਿੰਸੀਪਲ ਤੇਜਾ ਸਿੰਘ। ਤਾਂ ਤੁਸੀਂ ਤੀਸਰੇ ਦਾ ਉੱਤਰ ਜਿਹੜਾ ਆ ਉਹ ਕਰ ਰਹੇ ਹੋ ਸੀ। ਮੈਨੂੰ ਸਮਝ ਨਹੀਂ ਆ ਰਹੀ ਵੀ ਇਹਦੇ ਵਿੱਚ ਇਹ ਉੱਤਰ ਕੀਤਾ ਤੁਸੀਂ ਕਿਵੇਂ, ਕਿਉਂਕਿ ਮੈਂ ਤੁਹਾਨੂੰ ਪਿਛਲੇ ਹੀ ਪ੍ਰਸ਼ਨ ਦੇ ਵਿੱਚ ਬੱਚੇ ਦੱਸ ਕੇ ਹਟੀ ਹਾਂ ਪੰਜਾਬੀ ਸਭਾ ਦੇ ਬਾਰੇ ਵਿੱਚ।
ਹੈ ਨਾ ਜੀ? ਤਾਂ ਮੈਨੂੰ ਲੱਗਦਾ ਹੈ ਕਿ ਇਹਦੇ ਵਿੱਚ ਤੁਹਾਨੂੰ ਬਿਲਕੁਲ ਵੀ ਗਲਤ ਤੁਹਾਡਾ ਨਹੀਂ ਹੋਣਾ ਚਾਹੀਦਾ ਸੀਗਾ, ਓਕੇ, ਕਿਉਂਕਿ 1926 ਦਾ ਮੈਂ ਤੁਹਾਨੂੰ ਹੁਣੇ ਹੀ ਦੱਸਿਆ, ਰਾਈਟ? ਇਸ ਕਰਕੇ ਤੁਸੀਂ ਇਹਨੂੰ ਮਾੜਾ ਜਿਹਾ ਆਪਦੇ ਮਾਈਂਡ ਦੇ ਵਿੱਚ ਰੱਖ ਲਿਓ, ਓਕੇ। ਤਾਂ ਇਸ ਦਾ ਆਨਸਰ ਕੀ ਆਏਗਾ? 1926 ਦੇ ਵਿੱਚ ਇਹਨਾਂ ਨੇ ਮੌਲਾ ਬਖਸ਼ ਕੁਸ਼ਤਾ ਦੇ ਨਾਲ ਮਿਲ ਕੇ ਇਸ ਦੀ ਸਥਾਪਨਾ ਕੀਤੀ ਹੈ, ਠੀਕ ਹੈ ਜੀ, ਓਕੇ। ਤੇ ਧਨੀ ਰਾਮ ਚਾਤਰਿਕ ਨੂੰ ਐਸ ਸਭਾ ਦਾ ਪ੍ਰਧਾਨ ਵੀ ਚੁਣਿਆ ਗਿਆ ਸੀ, ਓਕੇ। ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਇਸ ਸਭਾ ਦੇ ਨਾਲ ਸਿਰਫ ਧਨੀ ਰਾਮ ਚਾਤਰਿਕ ਜੁੜੇ ਹੋਣਗੇ, ਠੀਕ ਹੈ। ਹਾਂ, ਜਿਹੜੇ ਧਨੀ ਰਾਮ ਚਾਤਰਿਕ ਨੇ, ਅਸੀਂ ਇਹ ਜ਼ਰੂਰ ਕਹਿ ਸਕਦੇ ਹਾਂ ਕਿ ਇੱਕ ਤਾਂ ਇਹ ਆਧੁਨਿਕ ਪੰਜਾਬੀ ਕਵਿਤਾ ਦੇ ਚਲੋ ਸੰਸਥਾਪਕ ਹੈਗੇ ਨੇ। ਇਹਨਾਂ ਨੇ ਪ੍ਰਾਚੀਨ ਕਵਿਤਾ ਤੇ ਨਵੀਨ ਕਵਿਤਾ, ਇਹਨਾਂ ਦੋਨਾਂ ਦੇ ਵਿਚਕਾਰ ਇੱਕ ਕੜੀ ਦਾ ਕੰਮ ਕੀਤਾ ਸੀ, ਹੈ ਨਾ ਜੀ? ਤੇ ਇਸ ਤੋਂ ਬਿਨਾ ਇਹਨਾਂ ਨੂੰ ਮੌਲਾ ਬਖਸ਼ ਕੁਸ਼ਤਾ ਦੇ ਨਾਲ ਮਿਲ ਕੇ ਪੰਜਾਬੀ ਸਭਾ ਨੂੰ ਸ਼ੁਰੂ ਕਰਨ ਦਾ ਵੀ ਸਿਹਰਾ ਦਿੱਤਾ ਜਾਂਦਾ ਹੈ। ਸਮਝ ਗਏ? ਓਕੇ। ਅੱਛਾ, ਕੀ ਤੁਸੀਂ ਮੈਨੂੰ ਆਪਸ਼ਨ ਦੇ ਵਿੱਚ, ਸੌਰੀ, ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ ਕਿਹੜੇ ਕਿਹੜੇ ਇੰਪੋਰਟੈਂਟ ਹੋਰ ਰਾਈਟਰਸ ਨੇ? ਵੈਸੇ ਮੈਂ ਵੀ ਦੱਸ ਦਿੰਦੀ ਹਾਂ, ਪਰ ਤੁਸੀਂ ਵੀ ਨਾਲ ਨਾਲ ਦੱਸਣਾ, ਠੀਕ ਹੈ? ਵੈਸੇ 1926 ਵਿੱਚ ਜਦੋਂ ਇਹ ਸਭਾ ਬਣੀ, ਉਦੋਂ ਹੀ ਚਾਤਰਿਕ ਨੂੰ ਇਹਦਾ ਪ੍ਰਧਾਨ ਬਣਾ ਦਿੱਤਾ ਗਿਆ ਸੀ। ਇਹਨਾਂ ਦੇ ਨਾਲ ਆਪਾਂ ਮੌਲਾ ਬਖਸ਼ ਕੁਸ਼ਤਾ ਦਾ ਦੇਖ ਹੀ ਲਏ, ਫਿਰ ਹੀਰਾ ਸਿੰਘ ਦਰਦ ਵੀ ਇਸ ਸਭਾ ਦੇ ਨਾਲ ਜੁੜੇ ਰਹੇ, then principal Teja Singh ਇਹਦੇ ਨਾਲ ਜੁੜੇ ਰਹੇ, ਵਿਧਾਤਾ ਸਿੰਘ ਤੀਰ ਜੁੜੇ ਰਹੇ, ਫਿਰ ਗੁਰਮੁਖ ਸਿੰਘ ਮੁਸਾਫਿਰ ਦਾ ਸੰਬੰਧ ਵੀ ਇਸ ਸਭਾ ਦੇ ਨਾਲ ਰਿਹਾ, ਲਾਲਾ ਕਿਰਪਾ ਸਾਗਰ ਵੀ ਇਹਦੇ ਨਾਲ ਜੁੜੇ ਰਹੇ, ਫਜ਼ਲਦੀਨ, then ਉਸਤਾਦ ਹਮਦਮ। ਇਹ ਸਾਰੇ ਐਦਾਂ ਦੇ ਸਾਹਿਤਕਾਰ ਹੈਗੇ ਨੇ ਜਿਹੜੇ ਕਿ ਇਸ ਸਭਾ ਦੇ ਅੰਗ ਰਹੇ ਨੇ। ਓਕੇ, ਠੀਕ। ਅੱਗੇ ਦੇਖੋ ਚੌਥਾ ਪ੍ਰਸ਼ਨ, ਚਾਤਰਿਕ ਨੇ ਜਿਹੜਾ ਆਪਣਾ ਚਾਤਰਿਕ ਤਖੱਲਸ ਵਰਤਿਆ ਸੀਗਾ, ਯਾਨੀ ਉਪਨਾਮ ਵਰਤਿਆ ਸੀਗਾ, ਇਹ ਕਿਹੜੀ ਰਚਨਾ ਤੋਂ ਐਨੇ ਇਹ ਵਰਤਣਾ ਸਟਾਰਟ ਕੀਤਾ ਸੀ, ਸ਼ੁਰੂ ਕੀਤਾ ਸੀ? ਨਲ ਦਮਯੰਤੀ, ਚੰਦਨਵਾੜੀ, ਭਰਥਰੀ ਹਰੀ ਜਾਂ ਫਿਰ ਸੂਫੀ ਖਾਨਾ? ਬਹੁਤ ਵਧੀਆ, ਬਿਲਕੁਲ ਸਹੀ ਉੱਤਰ ਦੇ ਰਹੇ ਹੋ, ਸ਼ਾਬਾਸ਼, ਬਹੁਤ ਵਧੀਆ। ਚਲੋ ਚੌਥੇ ਦੇ ਲਈ ਆਨਸਰ ਕਰੋ, ਕੀ ਆਊਗਾ? ਓਕੇ, ਚੌਥੇ ਲਈ ਤੁਸੀਂ ਸੀ ਆਨਸਰ ਕਰ ਰਹੇ ਹੋ, ਬਿਲਕੁਲ ਠੀਕ ਉੱਤਰ ਹੈ ਜੀ। ਇਸ ਦਾ ਆਨਸਰ ਕੀ ਆ ਜਾਏਗਾ? ਇਹ ਆ ਜਾਣਾ ਆ ਭਰਥਰੀ ਹਰੀ, ਠੀਕ ਹੈ ਜੀ। ਅੱਛਾ, ਕਲਾਸ ਨੂੰ ਪਲੀਜ਼ ਨਾਲ ਦੇ ਨਾਲ ਲਾਈਕ ਕਰਦੇ ਜਾਓ, ਓਕੇ। ਤੁਹਾਡੇ ਲਾਈਕ ਹੀ ਮੋਟੀਵੇਸ਼ਨ ਦੇਣਗੇ, ਨਹੀਂ ਤਾਂ ਐਦਾਂ ਮੈਨੂੰ ਸਵਾਦ ਨਹੀਂ ਆਉਂਦਾ, ਫਿਰ ਮੈਂ ਉਹੀ ਕਰਨ ਲੱਗ ਜਾਣਾ ਕਿ ਮਿਕਸ ਵਾਲੇ ਕੁਐਸਚਨਸ ਲੈ ਕੇ ਆਓ। ਜੇ ਤੁਹਾਨੂੰ ਉਹ ਜ਼ਿਆਦਾ ਪਸੰਦ ਆ ਰਹੇ ਨੇ ਤਾਂ ਫਿਰ ਆਪਾਂ ਉਹ ਕਰੀਏ। ਆਪਾਂ ਉਹ ਕੰਮ ਕਰਨਾ ਹੀ ਕਿਉਂ ਜਿਹੜਾ ਤੁਹਾਨੂੰ ਜ਼ਿਆਦਾ ਪਸੰਦ ਨਹੀਂ ਆ ਰਿਹਾ? ਕਿ ਤੁਹਾਨੂੰ ਅਗਰ ਟੌਪਿਕ ਵਾਈਜ਼ ਨਹੀਂ ਚਾਹੀਦਾ ਬੱਚੇ, ਤਾਂ ਵੀ ਕੋਈ ਗੱਲ ਨਹੀਂ। ਮੈਨੂੰ ਲਾਈਕਸ ਤੋਂ ਪਤਾ ਚੱਲਦਾ ਹੈ ਕਿ ਤੁਹਾਨੂੰ ਕਿਹੜੀਆਂ ਕਲਾਸਾਂ ਜ਼ਿਆਦਾ ਪਸੰਦ ਆ ਰਹੀਆਂ, ਤਾਂ ਮੈਂ ਉੱਦਾਂ ਦੀਆਂ ਕਲਾਸਾਂ ਲੈ ਕੇ ਆਉਂਗੀ। ਕੀ ਮੇਰੀ ਗੱਲ ਸਮਝ ਰਹੇ ਹੋ ਨਾ? ਹਾਂ, ਚਲੋ ਠੀਕ ਹੈ। ਤਾਂ ਆਪਾਂ ਇੱਥੇ ਗੱਲ ਕੀਤੀ ਹੈ ਜੀ ਈ ਦੀ, ਯਾਨੀ ਕਿ ਭਰਥਰੀ ਹਰੀ ਦੀ ਗੱਲ ਕਰ ਰਹੇ ਹੋ, ਬਿਲਕੁਲ ਠੀਕ ਉੱਤਰ ਹੈਗਾ ਇਹਨਾਂ ਦਾ ਪਹਿਲਾ ਕਿੱਸਾ, ਵੈਰੀ ਗੁੱਡ। ਅੱਛਾ, ਅਦਰਵਾਈਜ਼ ਜਦੋਂ ਆਪਾਂ ਇਹਨਾਂ ਦੀਆਂ ਰਚਨਾਵਾਂ ਦੀ ਗੱਲ ਕਰਦੇ ਹਾਂ, ਅਸੀਂ ਇਹਨਾਂ ਨੂੰ ਵੈਸੇ ਮੇਨਲੀ ਕਿਹਦੇ ਤੌਰ ਤੇ ਪੜ੍ਹਦੇ ਹਾਂ? ਕਵੀ ਦੇ ਤੌਰ ਤੇ ਪੜ੍ਹਦੇ ਹਾਂ, ਹੈ ਨਾ? ਤਾਂ ਇਸ ਕਰਕੇ ਲਾਈਕ ਆਪਾਂ ਇਹਨਾਂ ਨੂੰ ਜਦੋਂ ਮਤਲਬ ਕਿ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਕਿ ਆਪਾਂ ਉਹਨਾਂ ਦੀਆਂ ਬਾਕੀ ਰਚਨਾਵਾਂ ਨੂੰ ਦੇਖਣਾ ਨਹੀਂ ਹੈ। ਜਿਹੜਾ ਇਹਨਾਂ ਦਾ 1905 ਦੇ ਵਿੱਚ ਭਰਥਰੀ ਹਰੀ ਆਂਦਾ ਹੈ, ਰਾਈਟ, ਉਹਦੇ ਵਿੱਚ ਇਹ ਪਹਿਲੀ ਵਾਰੀ ਚਾਤਰਿਕ ਤਖੱਲਸ ਦੀ ਵਰਤੋਂ ਕਰਦੇ ਨੇ। ਤਾਂ ਇਹ ਵੀ ਤੁਸੀਂ ਯਾਦ ਰੱਖ ਸਕਦੇ ਹੋ ਕਿ ਅਸਲ ਦੇ ਵਿੱਚ ਇਹ ਇਹਨਾਂ ਦੀ ਪਹਿਲੀ ਪੁਸਤਕ ਵੀ ਸੀਗੀ, ਸਮਝ ਗਏ ਜੀ, ਹਨਾ? ਹਾਂ, ਠੀਕ ਹੈ। ਐਂਡ ਦੇਖੋ ਮਿਨੀ ਜੀ, ਮੈਂ ਨਾ ਐਕਚੁਅਲੀ ਸਭ ਤੋਂ ਪਹਿਲਾਂ ਜਦੋਂ ਤੁਹਾਡਾ 22 ਦੇ ਵਿੱਚ ਪੇਪਰ ਆਇਆ ਸੀ, ਉਦੋਂ ਮੈਂ ਸਿਲੇਬਸ ਵਾਈਜ਼ ਕੁਐਸਚਨ ਲਿਆਂਦੇ, ਠੀਕ ਹੈ। ਫਿਰ ਉਸ ਤੋਂ ਬਾਅਦ ਮੈਂ ਇੱਕ ਵਾਰੀ ਦੁਬਾਰਾ ਤੋਂ ਸਾਰੀ ਸੀਰੀਜ਼ ਸਟਾਰਟ ਕੀਤੀ, ਫਿਰ ਤੋਂ ਮੈਂ ਸਿਲੇਬਸ ਵਾਈਜ਼ ਕੁਐਸਚਨ ਲਿਆਂਦੇ। ਹੁਣ ਤੀਸਰੀ ਵਾਰੀ ਲੈ ਕੇ ਆ ਰਹੀ ਹਾਂ। ਦੇਖੋ ਪੁੱਤਰ, ਧਨੀ ਰਾਮ ਚਾਤਰਿਕ ਹੁਣ ਦੁਬਾਰਾ ਆ ਨਹੀਂ ਸਕਦੇ, ਇਸ ਕਰਕੇ ਨਵਾਂ ਉਹ ਕੁਝ ਕਰ ਨਹੀਂ ਸਕਦੇ। ਤਾਂ ਜਿੰਨਾ ਉਹਨਾਂ ਨੇ ਕੀਤਾ ਨਾ, ਉਹਦੇ ਵਿੱਚੋਂ ਦੀ ਤੁਸੀਂ ਦੇਖੋ, ਅਗਰ ਮੈਂ ਤਿੰਨ ਸੈਸ਼ਨਸ ਇੱਕੋ ਹੀ ਰਾਈਟਰ ਤੇ ਲੈ ਕੇ ਆ ਰਹੀ ਹਾਂ, ਇੱਕੋ ਹੀ ਆਧੁਨਿਕ ਕਵੀ ਤੇ, ਤਾਂ ਇਸ ਤੋਂ ਜ਼ਿਆਦਾ ਨਹੀਂ ਹੋ ਸਕਦਾ, ਇਸ ਤੋਂ ਜ਼ਿਆਦਾ ਕੁਝ ਮਿਲ ਵੀ ਨਹੀਂ ਸਕਦਾ। ਮੇਰੀ ਗੱਲ ਸਮਝ ਰਹੇ ਹੋ ਨਾ? ਹਾਂ, ਤਾਂ ਪ੍ਰੈਕਟੀਕਲ ਹੋ ਕੇ ਸੋਚੋ, ਤੁਹਾਨੂੰ ਸਮਝ ਆਏਗਾ ਕਿ ਇੱਕੋ ਰਾਈਟਰ ਦੇ ਵਿੱਚੋਂ ਤੁਸੀਂ ਕਿੰਨੇ ਕੁਐਸਚਨ ਨਿਕਾਲ ਲੋਗੇ। ਮੈਂ ਵੱਧ ਤੋਂ ਵੱਧ ਕੀ ਕਰ ਸਕਦੀ ਹਾਂ? ਐਦਾਂ ਕੁਐਸਚਨ ਨੂੰ ਘੁਮਾ ਫਿਰਾ ਕੇ ਪੁੱਛ ਸਕਦੀ ਹਾਂ, ਪਰ ਹਰ ਵਾਰੀ ਆਪਾਂ ਕਿੰਨਾ ਕੁ ਮਿਕਸ ਕਰੀ ਜਾਵਾਂਗੇ, ਹੈ ਨਾ? ਹਾਂ, ਚਲੋ ਠੀਕ ਹੈ। ਤਾਂ ਇੱਥੇ ਤੁਸੀਂ ਆਨਸਰ ਕਰ ਰਹੇ ਹੋ ਭਰਥਰੀ ਹਰੀ, ਬਿਲਕੁਲ ਠੀਕ ਹੈ, ਜਿਹੜੀ ਇਹਨਾਂ ਦੀ ਪਹਿਲੀ ਕਿਤਾਬ ਹੈ। ਫਿਰ ਇਸ ਤੋਂ ਅਗਲੇ ਸਾਲ ਤੁਸੀਂ ਇਹਨਾਂ ਦੀ 1906 ਦੇ ਵਿੱਚ ਆਈ ਕਿਤਾਬ ਯਾਦ ਰੱਖ ਸਕਦੇ ਹੋ, ਠੀਕ ਹੈ। ਇਹ ਕਿਹੜੀ ਹੈ? ਇਹਨੂੰ ਕਿਹਾ ਜਾਂਦਾ ਆ ਨਲ ਦਮਯੰਤੀ ਕਿਤਾਬ, ਠੀਕ ਹੈ। ਫਿਰ ਇਹਨਾਂ ਨੇ ਧਰਮਵੀਰ ਨਾਮ ਦੀ ਕਿਤਾਬ ਲਿਆਂਦੀ ਸੀ, ਜਿਨ੍ਹਾਂ ਦੇ ਵਿੱਚ ਇਹ ਸ਼ਹੀਦਾਂ ਦੇ ਸਾਕੇ ਦੇ ਬਾਰੇ ਗੱਲ ਕਰਦੇ ਨੇ। ਫਿਰ ਇੱਕ ਇਹਨਾਂ ਦੀ ਈਸਪ ਨੀਤੀ ਵੀ ਕਿਤਾਬ ਆਈ ਹੈ, ਜਿਹੜੀ ਕਿ 1912 ਦੇ ਵਿੱਚ ਆਈ ਸੀ। ਇਹ ਸਾਰੀਆਂ ਪੰਜਾਬੀ ਸਾਹਿਤ ਦੇ ਵਿੱਚ ਇਹਨਾਂ ਦੀਆਂ ਆਈਆਂ ਹੋਈਆਂ ਕਿਤਾਬਾਂ ਹੈਗੀਆਂ ਨੇ। ਸਮਝ ਗਏ ਨਾ? ਹਾਂ, ਠੀਕ ਹੈ। ਉਹ ਅਲੱਗ ਆ ਜਾਏਗਾ ਜਦੋਂ ਆਪਾਂ ਕਵਾਂਗੇ ਕਿ ਆਧੁਨਿਕ ਕਾਵਿ ਦੇ ਵਿੱਚ ਇਹਨਾਂ ਦੀਆਂ ਕਿਹੜੀਆਂ ਕਿਤਾਬਾਂ ਆਈਆਂ। ਹਾਂ, ਬਾਕੀ ਬੱਚੇ ਦੇਖੋ, ਮੇਰੀ ਗੱਲ ਸੁਣੋ, ਜਦੋਂ ਮੈਂ ਤੁਹਾਨੂੰ ਇਹ ਦੱਸ ਰਹੀ ਹਾਂ ਨਾ, ਕੁਐਸਚਨ ਪਤਾ ਨਹੀਂ ਹੈ, ਬਟ ਜਦੋਂ ਮੈਂ ਡਿਟੇਲ ਕਰਵਾ ਰਹੀ ਹਾਂ, ਉਹ ਜ਼ਰੂਰ ਮੈਂ ਪਿਛਲੇ ਟੌਪਿਕਸ ਜਿੰਨੀ ਵਾਰੀ ਮੈਂ ਕਰਵਾਏ ਵੀ ਹੋਣਗੇ ਨਾ, ਤਾਂ ਵੀ ਉਹਦੇ ਨਾਲੋਂ ਐਕਸਟਰਾ ਕੁਝ ਨਾ ਕੁਝ ਜ਼ਰੂਰ ਆ ਜਾਣਾ ਹੈ। ਓਕੇ, ਚਲੋ ਅੱਗੇ ਦੇਖੀਏ ਪ੍ਰਸ਼ਨ ਨੰਬਰ। ਮੈਂ ਉਹੀ ਕਹਿ ਰਹੀ ਹਾਂ ਬੱਚੇ, ਮੈਨੂੰ TGT ਵਾਲਾ ਇੱਕ ਵਾਰੀ ਪੇਪਰ ਤਾਂ ਸ਼ੇਅਰ ਕਰੋ। ਮੈਂ ਕੱਲ ਵੀ ਕਿਹਾ ਸੀ, ਪਰ ਮੈਨੂੰ ਕਿਸੇ ਨੇ ਨਹੀਂ ਕੀਤਾ। ਪਲੀਜ਼ ਕਿਰਪਾ ਕਰਕੇ ਮੈਨੂੰ ਇੱਕ ਵਾਰੀ ਪੇਪਰ ਸ਼ੇਅਰ ਕਰੋ। ਮੈਂ ਦੇਖਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਧਨੀ ਰਾਮ ਚਾਤਰਿਕ ਦਾ ਨਵਾਂ ਪ੍ਰਸ਼ਨ ਕਿਹੜਾ ਬਣਾਇਆ। ਮੈਂ ਸੱਚੀ ਚ ਚਾਹੁੰਦੀ ਹਾਂ, ਪਲੀਜ਼ ਇਹਨੂੰ ਇੱਕ ਵਾਰੀ ਮੈਨੂੰ ਜ਼ਰੂਰ ਦੱਸਣਾ। Thank you Inder ਜੀ। ਚਲੋ ਅੱਗੇ ਪੰਜਵਾਂ, ਭਾਈ ਕਾਹਨ ਸਿੰਘ ਨਾਭਾ ਦੇ ਮਹੱਤਵਪੂਰਨ ਗ੍ਰੰਥ ਨੂੰ ਉਚੇਰੇ ਟਾਈਪ ਵਿੱਚ ਢਾਲ ਕੇ ਛਾਪਣ ਦਾ ਪ੍ਰਬੰਧ ਕੀਤਾ, ਬਿਲਕੁਲ ਠੀਕ ਹੈ। ਇਸ ਦਾ ਉੱਤਰ ਕੀ ਆ ਜਾਣਾ ਆ? ਮਹਾਨ ਕੋਸ਼ ਆ ਜਾਏਗਾ, ਠੀਕ ਹੈ ਜੀ। ਅੱਛਾ, ਇਹ ਵਾਲੀ ਰਚਨਾ ਵੈਸੇ ਤਾਂ ਦੇਖੋ ਪੁੱਤ, ਹੁਣ ਤੁਹਾਨੂੰ ਬੜੀ ਚੰਗੀ ਤਰ੍ਹਾਂ ਯਾਦ ਹੋ ਚੁੱਕੀ ਹੈਗੀ ਹੈ, ਮੈਨੂੰ ਪਤਾ ਹੈ ਤੁਸੀਂ ਦੱਸ ਦੋਗੇ ਕਿ ਕਾਹਨ ਸਿੰਘ ਨਾਭਾ ਹੈ, ਰਾਈਟ? ਅਦਰਵਾਈਜ਼ ਲਾਈਕ ਇਹ ਵਾਲਾ ਪ੍ਰਸ਼ਨ ਨਾ ਅੱਗੇ ਬੜੀ ਵਾਰੀ ਆਂਦਾ ਹੁੰਦਾ ਸੀਗਾ ਪਹਿਲਾਂ ਪਹਿਲਾਂ, ਹੁਣ ਚਾਹੇ ਥੋੜਾ ਜਿਹਾ ਜਿਹੜਾ ਅਲੱਗ ਹੈ ਉਹ ਹੋ ਚੁੱਕਿਆ ਹੈ, ਠੀਕ ਹੈ। ਜੇਕਰ ਆਪਾਂ ਮਹਾਨ ਕੋਸ਼ ਦੀ ਗੱਲ ਕਰੀਏ ਤਾਂ ਜਿਵੇਂ ਗੁਰ ਸ਼ਬਦ ਰਤਨਾਕਰ ਮਹਾਨ ਕੋਸ਼, ਜਾਂ ਫਿਰ ਸਿਰਫ ਮਹਾਨ ਕੋਸ਼ ਲੈ ਲਓ, ਜਾਂ ਫਿਰ ਅੰਗਰੇਜ਼ੀ ਦੇ ਵਿੱਚ ਇੱਕ ਐਨਸਾਈਕਲੋਪੀਡੀਆ ਆਫ ਸਿੱਖ ਲਿਟਰੇਚਰ ਆਂਦਾ ਹੈ। ਐਕਚੁਅਲੀ ਇਹ ਤਿੰਨੋਂ ਦੇ ਤਿੰਨੋਂ ਨਾਮ ਕਿੰਦੇ ਹੈਗੇ ਨੇ? ਗੁਰ ਸ਼ਬਦ ਰਤਨਾਕਰ ਮਹਾਨ ਕੋਸ਼ ਦੇ ਹੈਗੇ ਨੇ, ਜਿਹੜਾ ਕਿ ਪੰਜਾਬੀ ਭਾਸ਼ਾ ਦਾ ਇੱਕ ਵਿਸ਼ਵ ਕੋਸ਼ ਮੰਨਿਆ ਜਾਂਦਾ ਹੈ। ਤੇ ਭਾਈ ਕਾਹਨ ਸਿੰਘ ਨਾਭਾ ਨੇ 14 ਸਾਲਾਂ ਦੇ ਵਿੱਚ ਇਹਨੂੰ ਸੰਕਲਿਤ ਕੀਤਾ ਸੀ।
ਫਿਰ ਜੀ ਇਹ ਪਹਿਲਾ ਪੰਜਾਬੀ ਐਨਸਾਈਕਲੋਪੀਡੀਆ ਹੈਗਾ ਸੀ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ, 70,000 ਤੋਂ ਜ਼ਿਆਦਾ ਤਾਂ ਇਹਦੇ ਵਿੱਚ ਸ਼ਬਦ ਸ਼ਾਮਿਲ ਕੀਤੇ ਗਏ ਨੇ, ਠੀਕ ਹੈ। ਹਵਾਲੇ ਇਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਲਏ, ਦਸਮ ਗ੍ਰੰਥ ਵਿੱਚੋਂ ਲਏ, then Guru Pratap ਸੂਰਜ ਗ੍ਰੰਥ ਦੇ ਵਿੱਚੋਂ ਵੀ ਲਏ ਨੇ। ਬਾਕੀ ਹੋਰ ਵੀ ਕੁਝ ਸਿੱਖ ਪੁਸਤਕਾਂ ਆ ਜਾਣਗੀਆਂ ਜਿੰਦੇ ਵਿੱਚੋਂ ਇਹਨਾਂ ਨੇ ਹਵਾਲੇ ਲਏ ਨੇ। ਸਮਝ ਆਇਆ ਜੀ? ਓਕੇ। ਫਿਰ ਇਹਦੇ ਤੋਂ ਬਿਨਾਂ ਅਗਰ ਆਪਾਂ ਦੇਖੀਏ, ਕਰੀਬਨ 14 ਸਾਲ ਦੀ ਖੋਜ ਤੋਂ ਬਾਅਦ 1926 ਦੇ ਵਿੱਚ ਕਾਹਨ ਸਿੰਘ ਨੇ ਇਹਨੂੰ ਪੂਰਾ ਕਰਤਾ ਸੀ ਤੇ 1930 ਦੇ ਵਿੱਚ ਚਾਰ ਜਿਲਦਾਂ ਦੇ ਵਿੱਚ ਇਹਨੂੰ ਅੰਮ੍ਰਿਤਸਰ ਦੀ ਸੁਦਰਸ਼ਨ ਪ੍ਰੈਸ ਨੇ ਟਾਈਪ ਕਰਵਾਇਆ ਸੀਗਾ, ਪ੍ਰਕਾਸ਼ਿਤ ਕਰਵਾਇਆ ਸੀ। ਓਕੇ, ਤੇ ਜੇ ਤੁਸੀਂ ਸਿੱਖ ਇਤਿਹਾਸ ਦੇ ਬਾਰੇ ਚੰਗੀ ਜਾਣਕਾਰੀ ਲੈਣਾ ਚਾਹੁੰਦੇ ਹੋ ਤਾਂ ਇਹ ਵਾਲਾ ਜਿਹੜਾ ਗ੍ਰੰਥ ਹੈ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਸ ਰੱਖੂਗਾ। ਓਕੇ, ਤੇ ਤੁਹਾਨੂੰ ਇਹ ਵੀ ਪਤਾ ਹੋਏਗਾ ਕਿ 20 ਮਈ 1912 ਦੀ ਗੱਲ ਹੈ ਜਦੋਂ ਕਾਹਨ ਸਿੰਘ ਨਾਭਾ ਨੇ ਆਪਦੇ ਮਹਾਨ ਕੋਸ਼ ਦੀ ਤਿਆਰੀ ਵਾਸਤੇ ਪ੍ਰੋਜੈਕਟ ਸਟਾਰਟ ਕਰਤਾ ਸੀ ਤੇ ਅੱਜ ਦੇਖੋ, ਇੱਕ ਤਰ੍ਹਾਂ ਸਾਨੂੰ ਪੰਜਾਬੀ ਦਾ ਐਨਸਾਈਕਲੋਪੀਡੀਆ ਹੀ ਮਿਲ ਗਿਆ ਹੋਇਆ ਹੈ। ਛੋਟੀ ਮੋਟੀ ਗੱਲ ਥੋੜੀ ਹੈ, 14 ਸਾਲ ਅਗਲਿਆਂ ਨੇ ਇਹਦੇ ਤੇ ਮਿਹਨਤ ਕੀਤੀ ਹੈ। ਤੇ ਜਿਹੜਾ ਇਹਦਾ ਸਾਰਾ ਦਾ ਸਾਰਾ ਖਰਚ ਸੀਗਾ ਨਾ, ਉਸ ਟਾਈਮ ਦੇ ਪਟਿਆਲਾ ਦੇ ਮਹਾਰਾਜਾ ਹੁੰਦੇ ਸੀ ਮਹਾਰਾਜਾ ਭੁਪਿੰਦਰ ਸਿੰਘ, ਠੀਕ ਹੈ, ਉਹਨਾਂ ਨੇ ਇਹਦਾ ਸਾਰਾ ਦਾ ਸਾਰਾ ਕੰਮ ਕੀਤਾ ਸੀ। ਈਵਨ ਪੈਸਾ ਤਾਂ ਲਗਾਇਆ ਹੀ, ਫਿਰ ਉਹਨਾਂ ਨੇ ਕਾਹਨ ਸਿੰਘ ਨਾਭਾ ਨੂੰ ਕਿਹਾ ਕਿ ਮੇਰੀ ਮਸੂਰੀ ਦੇ ਵਿੱਚ ਕੋਠੀ ਹੈਗੀ ਹੈ, ਤੂੰ ਮੇਰੀ ਕੋਠੀ ਲੈ, ਆਰਾਮ ਨਾਲ ਉੱਥੇ ਕੰਮ ਕਰ, ਤੇ ਹੁਣ ਤੂੰ ਘਰ ਦੇ ਕੰਮ ਤਾਂ ਨਾਲ ਕਰ ਨਹੀਂ ਸਕਦਾ, ਤਾਂ ਮੈਂ ਤੈਨੂੰ ਪੂਰਾ ਸਟਾਫ ਦਊਂਗਾ, ਠੀਕ ਹੈ, ਤੇਰਾ ਧਿਆਨ ਸਿਰਫ ਕਿੱਥੇ ਹੋਣਾ ਚਾਹੀਦਾ ਆ? ਇਹਨੂੰ ਕੋਸ਼ ਨੂੰ ਬਣਾਉਣ ਦੇ ਵਿੱਚ ਹੋਣਾ ਚਾਹੀਦਾ। ਤੇ ਜਿਹੜਾ ਵੀ ਸਟਾਫ ਲੱਗਿਆ ਹੋਇਆ ਸੀ, ਇਹਦਾ ਵੀ ਸਾਰਾ ਦਾ ਸਾਰਾ ਖਰਚਾ ਪਟਿਆਲਾ ਦੀ ਰਿਆਸਤ ਵੱਲੋਂ ਕੀਤਾ ਜਾਂਦਾ ਸੀ। ਈਵਨ ਜਦੋਂ ਇਹਦੀ ਛਪਾਈ ਹੁੰਦੀ ਹੈ, ਉਹ ਵੀ ਪਟਿਆਲਾ ਦੀ ਰਿਆਸਤ ਦੇ ਵੱਲੋਂ ਕੀਤੀ ਗਈ ਸੀ, ਠੀਕ ਹੈ ਜੀ। ਤੇ ਮੇਰੇ ਹਿਸਾਬ ਦੇ ਨਾਲ ਸ਼ਾਇਦ ਇਹਦੇ 7 ਐਡੀਸ਼ਨ ਛਪੇ ਨੇ, 8ਵਾਂ ਸ਼ਾਇਦ ਛਪਣ ਦੀ ਤਿਆਰੀ ਵਿੱਚ ਹੈ, ਦੇਖੋ ਕਦੋਂ ਤੱਕ ਆਊਗਾ। ਤੇ ਜੇਕਰ ਆਜੇ ਵੀ ਇਹ ਜਿਹੜਾ ਕੋਸ਼ ਹੈ, ਇਹਨੂੰ ਛਾਪਣ ਦਾ ਅਧਿਕਾਰ ਕਿਹਦੇ ਕੋਲ ਹੈਗਾ? ਤਾਂ ਭਾਸ਼ਾ ਵਿਭਾਗ ਪਟਿਆਲਾ ਦੇ ਕੋਲੋਂ ਇਹਦਾ ਅਧਿਕਾਰ ਹੈਗਾ। ਕੀ ਤੁਸੀਂ ਗੱਲ ਸਮਝ ਗਏ? ਓਕੇ, ਹਾਂ, ਤਾਂ ਹੁਣ ਤੁਸੀਂ ਸਮਝ ਰਹੇ ਹੋ ਨਾ? ਤਾਂ ਮੈਂ ਇੱਥੇ ਤੁਹਾਨੂੰ ਕਿਹਾ ਸੀਗਾ ਕਿ ਜ਼ਰੂਰੀ ਥੋੜੀ ਹੈ ਕਿ ਆਪਾਂ ਧਨੀ ਰਾਮ ਚਾਤਰਿਕ ਦਾ ਪ੍ਰਸ਼ਨ ਕੀਤਾ ਤੇ ਉਸ ਤੋਂ ਬਾਅਦ ਆਪਾਂ ਉਹਦਾ ਹੀ ਗਿੱਲਾਂ ਪੀਣ ਪਾਈ ਜਾਣਾ। ਆਪਾਂ ਉਹਦੇ ਵਿੱਚੋਂ ਦੀ ਅਲੱਗ ਕਰਾਂਗੇ ਤਾਂ ਕਿ ਤੁਹਾਨੂੰ ਐਕਸਟਰਾ ਵੀ ਜਿਹੜੀ ਜਾਣਕਾਰੀ ਹੈ ਉਹ ਵੀ ਮਿਲਦੀ ਰਹੇ, ਠੀਕ ਹੈ। ਚਲੋ ਅੱਗੇ ਦੇਖੋ, ਛੇਵਾਂ ਪ੍ਰਸ਼ਨ। ਫਿਰ ਪਤਾ ਕੀ ਹੋਣਾ ਪੁੱਤ, ਗੱਲ ਸੁਣੋ, ਫਿਰ ਤੁਸੀਂ ਕਹਿਣਾ ਕਿ ਪਤਾ ਨਹੀਂ ਉਹਨਾਂ ਨੇ ਉਹ ਵਾਲਾ ਲਾਈਕ ਪ੍ਰਸ਼ਨ ਕਿੱਥੋਂ ਲੈ ਆਂਦੇ ਹਨਾ TGT ਵਾਲਿਆਂ ਨੇ। ਕੀ ਪਤਾ ਅਗਲਿਆਂ ਨੇ ਅਗਲੀ ਵਾਰੀ ਇਹੀ ਪ੍ਰਸ਼ਨ ਪਾਣਾ ਹੋਵੇ ਕਿ ਜਿਹੜਾ ਕਾਹਨ ਸਿੰਘ ਨਾਭਾ ਦਾ ਮਹਾਨ ਕੋਸ਼ ਹੈ ਹਨਾ, ਇਹਨੂੰ ਕਿਹੜੇ ਰਾਜੇ ਨੇ ਸਪਾਂਸਰ ਕੀਤਾ ਸੀ? ਤੇ ਫਿਰ ਤੁਸੀਂ ਕਹਿਣਾ ਕਿ ਅਸੀਂ ਤਾਂ ਇਹ ਕੀਤਾ ਨਹੀਂ ਹੋਇਆ। ਇਹ ਨਹੀਂ ਪਤਾ ਕਿ ਮੈਮ ਜਦੋਂ ਧਨੀ ਰਾਮ ਚਾਤਰਿਕ ਕਰਾ ਰਹੇ ਸੀ ਉਦੋਂ ਅਸੀਂ ਕਰ ਲਿਆ ਸੀਗਾ, ਪਰ ਅਸੀਂ ਉਦੋਂ ਗੱਲਾਂ ਮਾਰ ਰਹੇ ਸੀ, ਹੈਨਾ। ਚਲੋ ਹੁਣ ਕੁੱਟ ਪੈ ਜਾਣੀ ਹੈ, ਚੁੱਪਚਾਪ ਪੜੋ ਤੇ ਛੇਵਾਂ ਪ੍ਰਸ਼ਨ ਦੇਖੋ ਕੀ ਹੈਗਾ।
ਇੱਥੇ ਹੈ ਅੰਮ੍ਰਿਤਾ ਪ੍ਰੀਤਮ ਦੀ ਪਹਿਲੀ ਉਹ ਵਾਲੀ ਪ੍ਰਕਾਸ਼ਿਤ ਪੁਸਤਕ ਦੱਸਣੀ ਹੈ ਜਿਹਨੂੰ ਚਾਤਰਿਕ ਨੇ ਪ੍ਰਕਾਸ਼ਿਤ ਕੀਤਾ। ਹਾਂਜੀ, ਤਾਂ ਤੁਹਾਡਾ ਆਨਸਰ ਆ ਰਿਹਾ ਇਹਦੇ ਵਿੱਚ ਅੰਮ੍ਰਿਤ ਲਹਿਰਾ, ਬਿਲਕੁਲ ਠੀਕ ਉੱਤਰ ਹੈਗਾ ਆ। ਐਂਡ ਅੰਮ੍ਰਿਤਾ ਪ੍ਰੀਤਮ ਦੇ ਬਾਰੇ ਵਿੱਚ ਵੈਸੇ ਆਪਾਂ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਪੜ੍ਹ ਚੁੱਕੇ ਹਾਂ, ਹੈ ਨਾ? ਤੇ ਵੈਸੇ ਵੀ ਜਦੋਂ ਚਲੋ ਅੰਮ੍ਰਿਤਾ ਪ੍ਰੀਤਮ ਆਪਾਂ ਕਰਾਂਗੇ ਨਾ, ਉਦੋਂ ਵੀ ਆਪਾਂ ਫੋਰ ਸ਼ੋਰ ਇਹਨੂੰ ਕਰ ਹੀ ਲੈਣਾ ਹੈ, ਠੀਕ ਹੈ। ਅਦਰਵਾਈਜ਼ ਅੰਮ੍ਰਿਤਾ ਪ੍ਰੀਤਮ ਦੀ ਜਿਹੜੀ ਇਹ ਵਾਲੀ ਕਿਤਾਬ ਸੀਗੀ, ਇਹਨੂੰ ਨਾ ਸਪੈਸ਼ਲ ਉਹ ਦੇਣ ਗਏ ਸੀ ਉਹਨਾਂ ਦੇ ਫਾਦਰ ਨੂੰ, ਠੀਕ ਹੈ, ਯਾਨੀ ਕਿ ਉਹਦੀ ਪਹਿਲੀ ਕਾਪੀ ਲੈ ਕੇ ਤੇ ਸਪੈਸ਼ਲ ਗਏ, ਤੇ ਇਹਨਾਂ ਨੂੰ ਸੀਗਾ ਕਿ ਮੈਂ ਖੁਦ ਉਹਨਾਂ ਨੂੰ ਦੇਣਾ ਚਾਹੁੰਦਾ, ਸਮਝ ਗਏ, ਧਨੀ ਰਾਮ ਚਾਤਰਿਕ ਨੂੰ। ਤੇ ਧਨੀ ਰਾਮ ਚਾਤਰਿਕ ਦੀ ਜਿਹੜੀ ਆਪਦੀ ਪ੍ਰੈਸ ਸੀ, ਉਹ ਸੀਗੀ ਸੁਦਰਸ਼ਨ ਪ੍ਰੈਸ, ਤੇ ਜਿਹੜੀ ਪ੍ਰੈਸ ਦੇ ਵਿੱਚ ਇਹਨਾਂ ਨੇ ਪਹਿਲਾਂ ਜੌਬ ਕੀਤੀ ਹੈ, ਉਹ ਸੀ ਭਾਈ ਵੀਰ ਸਿੰਘ ਦੀ ਪ੍ਰਿੰਟਿੰਗ ਪ੍ਰੈਸ, ਜਿਸ ਦਾ ਨਾਮ ਕੀ ਹੈ? ਵਜ਼ੀਰ ਹਿੰਦ, ਜਿਸ ਦੇ ਬਾਰੇ ਅਸੀਂ ਕੱਲ ਦੀ ਲੈਕਚਰ ਦੇ ਵਿੱਚ ਕੀਤਾ ਸੀ। 18 ਸਾਲ ਤੱਕ ਤਾਂ ਇਹ ਵਜ਼ੀਰ ਹਿੰਦ ਪ੍ਰੈਸ ਦੇ ਵਿੱਚ ਹੀ ਜੌਬ ਕਰਦੇ ਰਹੇ ਨੇ। ਉਤੋਂ ਦੀ ਇੰਨਾ ਕੁਝ ਸਿੱਖ ਕੇ ਫਿਰ ਉਸ ਤੋਂ ਬਾਅਦ ਇਹ ਕਿੱਥੇ ਪਹੁੰਚ ਜਾਂਦੇ ਨੇ? ਇਹ ਪਹੁੰਚ ਜਾਂਦੇ ਆ ਆਪਦੀ ਸੁਦਰਸ਼ਨ ਪ੍ਰੈਸ ਦੇ ਵੱਲ, ਠੀਕ ਹੈ। ਤੇ ਇਹ ਐਦਾਂ ਦੇ ਪਹਿਲੇ ਰਾਈਟਰ ਬੰਦੇ ਨੇ ਜਿਨ੍ਹਾਂ ਨੂੰ ਇਹਨਾਂ ਦੀ 75ਵੀਂ ਸਾਲਗਿਰਾ ਤੇ, ਕੀ ਹੋ ਗਿਆ? ਮੇਰੀ ਗੱਲ ਸੁਣੋ, ਮੈਂ ਅੰਮ੍ਰਿਤਾ ਪ੍ਰੀਤਮ ਵਾਲੇ ਪ੍ਰਸ਼ਨ ਉਦੋਂ ਹੀ ਕਰਵਾਣੇ ਜਦੋਂ ਆਪਾਂ ਅੰਮ੍ਰਿਤਾ ਪ੍ਰੀਤਮ ਵੱਲ ਜਾਵਾਂਗੇ, ਠੀਕ ਹੈ। ਫਿਲਹਾਲ ਤੁਸੀਂ ਇੱਥੇ ਹੀ ਦੇਖੋ, ਓਕੇ। ਚਲੋ, ਤਾਂ ਜਦੋਂ ਇਹਨਾਂ ਦੀ 75ਵੀਂ ਵਰ੍ਹੇਗੰਢ ਸੀਗੀ, ਉਸ ਟਾਈਮ ਦੇ ਉੱਪਰ ਇਹਨਾਂ ਨੂੰ ਅਭਿਨੰਦਨ ਗ੍ਰੰਥ ਦਿੱਤਾ ਗਿਆ ਸੀ, ਤੇ ਸਭ ਤੋਂ ਪਹਿਲਾ ਰਾਈਟਰ ਇਹੀ ਹੈ ਜਿਹਨੂੰ ਅਭਿਨੰਦਨ ਗ੍ਰੰਥ ਮਿਲਿਆ ਸੀ। ਚੰਗੀ ਤਰ੍ਹਾਂ ਦਿਮਾਗ ਦੇ ਵਿੱਚ ਰੱਖ ਲੈਣਾ, ਓਕੇ। ਚਲੋ ਅੱਗੇ ਦੇਖੋ, ਸੱਤਵਾਂ ਪ੍ਰਸ਼ਨ, ਚੰਦਨਵਾੜੀ ਕਾਵਿ ਸੰਗ੍ਰਹਿ ਕਦੋਂ ਪ੍ਰਕਾਸ਼ਿਤ ਹੁੰਦਾ ਹੈ? ਤੇ ਚਾਤਰਿਕ ਦੀ ਸਭ ਤੋਂ ਪ੍ਰਸਿੱਧ ਕਵਿਤਾ ਦੱਸਣੀ ਹੈ ਜਿਹੜੀ ਚੰਦਨਵਾੜੀ ਦੇ ਵਿੱਚ ਆਂਦੀ ਹੈ, ਠੀਕ ਹੈ। 1940 ਪੰਜਾਬ, 1905 ਰਾਧਾ ਸੰਦੇਸ਼, 1931 ਰਾਧਾ ਸੰਦੇਸ਼, 1950 ਵਿਸਾਖੀ ਦਾ ਮੇਲਾ। ਹਾਂਜੀ, ਗੁੱਡ ਈਵਨਿੰਗ ਬੱਚਾ, I am very good ਜੀ। ਜੀ ਜੀ, ਚਲੋ ਅੱਗੇ। ਸੱਤਵੇਂ ਦਾ ਸੀ ਬਿਲਕੁਲ ਠੀਕ ਹੈ। ਜਿਨ੍ਹਾਂ ਨੂੰ ਕੱਲਾ ਸਾਲ ਵੀ ਯਾਦ ਹੋਏਗਾ, ਜੋ ਕਿ ਮੈਂ ਤੁਹਾਨੂੰ ਜਿੰਨੀ ਵਾਰੀ ਚਾਤਰਿਕ ਕਰਵਾਇਆ, ਓਨੀ ਵਾਰ ਮੈਂ ਤੁਹਾਨੂੰ ਕਿਹਾ ਕਿ ਪਲੀਜ਼ ਯਾਦ ਰੱਖ ਲੈਣਾ, ਚੰਦਨਵਾੜੀ ਤੁਹਾਨੂੰ ਚੰਗੀ ਤਰ੍ਹਾਂ ਪਤਾ ਹੋਣਾ ਚਾਹੀਦਾ ਹੈ। 1931 ਇਹਦਾ ਸਾਲ ਤਾਂ ਤੁਸੀਂ ਆਪਦੇ ਜ਼ਿਹਨ ਦੇ ਵਿੱਚ ਨਾ ਚੰਗੀ ਤਰ੍ਹਾਂ ਘੁਸਾ ਲਓ, ਇਹਨੂੰ ਭੁੱਲਣਾ ਨਹੀਂ ਹੈਗਾ। ਆਪਦੀ ਡੇਟ ਆਫ ਬਰਥ ਭੁੱਲ ਜਾਓ, ਪਰ ਇਹਨੂੰ ਚੰਦਨਵਾੜੀ ਦੇ ਸਾਲ 1931 ਨੂੰ ਨਹੀਂ ਭੁੱਲਣਾ, ਕਿਉਂਕਿ 1931 ਤੋਂ ਬਾਅਦ ਇਹਨਾਂ ਦੀ ਜਿਹੜਾ ਸਾਹਿਤ ਸੀ ਨਾ, ਉਹਦੇ ਵਿੱਚ ਬਿਲਕੁਲ ਟਰਨਿੰਗ ਪੁਆਇੰਟ ਆਂਦਾ ਹੈ। ਜੇ ਆਪਾਂ ਚੰਡੀਗੜ੍ਹ, ਸੌਰੀ ਚੰਡੀਗੜ੍ਹ ਕਹਿ ਰਹੀ ਹਾਂ, ਚੰਦਨਵਾੜੀ ਦੀ ਗੱਲ ਕਰਦੇ ਹਾਂ, ਤਾਂ ਮੈਂ ਤੁਹਾਨੂੰ ਪਿਛਲੀ ਵਾਰੀ ਦੱਸਿਆ ਸੀ, ਇਹਦਾ ਮੁੱਖ ਬੰਦ ਕਿੰਨਾ ਨੇ ਲਿਖਿਆ ਹੈ? ਭਾਈ ਵੀਰ ਸਿੰਘ ਨੇ ਲਿਖਿਆ ਹੈ। ਤੇ ਇਹਦੀ ਜਿਹੜੀ ਭੂਮਿਕਾ ਹੈ, ਉਹ ਕਿੰਨਾ ਨੇ ਲਿਖੀ ਹੈ? ਕਾਹਨ ਸਿੰਘ ਨਾਭਾ ਨੇ ਲਿਖੀ ਹੈ, ਜਿਨ੍ਹਾਂ ਦੇ ਹੁਣੇ ਆਪਾਂ ਵਿਸ਼ਵ ਕੋਸ਼ ਦੀ ਗੱਲ ਕੀਤੀ ਹੈ, ਠੀਕ ਹੈ ਜੀ। ਤੇ ਜਿਹੜਾ ਇਹਦਾ ਸਭ ਤੋਂ ਅੱਛਾ, ਇਹਦੇ ਨਾ ਅੱਗੋਂ 10 ਭਾਗ ਬਣਾ ਦਿੱਤੇ ਗਏ ਸੀ ਚੰਦਨਵਾੜੀ ਦੇ, ਤੇ ਜਿਹੜਾ ਇਹਦਾ ਸਭ ਤੋਂ ਪਹਿਲਾ ਲਾਈਕ ਆਂਦਾ ਆ ਪ੍ਰਸ਼ਨ, ਸੌਰੀ ਭਾਗ, ਉਸ ਦਾ ਨਾਮ ਕੀ ਹੈ? ਪ੍ਰਾਰਥਨਾ। ਤਾਂ ਇੱਕ ਤਰ੍ਹਾਂ ਤੁਸੀਂ ਇਹ ਕਹਿ ਸਕਦੇ ਹੋ ਕਿ ਮੰਗਲਾਚਰਨ ਹੈਗਾ, ਬਿਲਕੁਲ, ਕਿਉਂਕਿ ਇਹਦੇ ਵਿੱਚ ਉਹਨਾਂ ਨੇ ਪਰਮਾਤਮਾ ਦੇ ਬਾਰੇ ਗੱਲ ਕੀਤੀ ਹੈ। ਤਾਂ ਜੇਕਰ ਮੰਨ ਲਓ ਤੁਹਾਨੂੰ ਪ੍ਰਸ਼ਨ ਆ ਜਾਏ ਕਿ ਬਈ ਧਨੀ ਰਾਮ ਚਾਤਰਿਕ ਨੇ ਆਪਣੀ ਰਚਨਾ ਚੰਦਨਵਾੜੀ ਦੇ ਵਿੱਚ ਕਿਹੜਾ ਭਾਗ ਹੈ ਜਿਸ ਨੂੰ ਮੰਗਲਾਚਰਨ ਦੇ ਰੂਪ ਦੇ ਵਿੱਚ ਪੇਸ਼ ਕੀਤਾ, ਠੀਕ ਹੈ, ਤਾਂ ਫਿਰ ਤੁਹਾਡਾ ਆਨਸਰ ਪ੍ਰਾਰਥਨਾ ਆਣਾ ਚਾਹੀਦਾ ਹੈ, ਯਾਨੀ ਕਿ ਇਹਦਾ ਸਭ ਤੋਂ ਪਹਿਲਾ ਜਿਹੜਾ ਭਾਗ ਹੈ ਉਹ ਵਾਲਾ। ਸਮਝ ਗਏ? ਹਾਂਜੀ। ਬਾਕੀ ਦੇ ਇੰਨੇ ਜਿਹੜੇ ਭਾਗ ਨੇ, ਵੈਸੇ ਮੈਂ ਪੇਡ ਬੈਚ ਕਰਵਾਏ ਹੋਏ ਆ ਤੇ ਬਹੁਤ ਜ਼ਿਆਦਾ ਟਾਈਮ ਲੱਗ ਜਾਊਗਾ, ਤਾਂ ਤੁਸੀਂ ਬਸ ਪਹਿਲਾ ਪਹਿਲਾ ਯਾਦ ਰੱਖਣਾ ਹੈ ਜਿਹੜਾ ਕਿ ਪ੍ਰਾਰਥਨਾ ਹੈਗਾ। ਓਕੇ, ਅੱਗੇ ਅੱਠਵਾਂ ਦੇਖੋ। ਇੱਥੇ ਰੂਸੀ ਵਿਦਵਾਨ ਹੈ ਆਈਗੋਰ ਸੇਰੇ ਬੇਰਕਾਇਓ ਬੇਰ ਯਾਕੋਵ, ਸੌਰੀ, ਤੁਸੀਂ ਦੱਸਣਾ ਉਹਨਾਂ ਨੇ ਧਨੀ ਰਾਮ ਚਾਤਰਿਕ ਨੂੰ ਕੀ ਕਿਹਾ ਸੀ? ਆਧੁਨਿਕ ਲੋਕ ਕਵੀ, ਇਨਸਾਨੀਅਤ ਦਾ ਕਵੀ, ਸੰਸਕ੍ਰਿਤ ਚੇਤਨਾ ਦਾ ਕਵੀ ਜਾਂ ਫਿਰ ਕਾਵ ਦਰਬਾਰਾਂ ਦਾ ਬਾਦਸ਼ਾਹ? ਹਾਂਜੀ, ਕੀ ਉੱਤਰ ਆਏਗਾ? ਯੈਸ, ਅੱਠਵੇਂ ਦੇ ਲਈ ਤੁਹਾਡਾ ਬੀ ਆਨਸਰ ਆ ਰਿਹਾ ਹੈ। ਹਾਂਜੀ, ਬਿਲਕੁਲ। ਹਾਂਜੀ, ਅੱਠਵੇਂ ਦਾ ਕੀ ਆ ਜਾਏਗਾ? ਬਿਲਕੁਲ ਠੀਕ ਹੈ, ਇਹਨਾਂ ਨੂੰ ਕਿਹਾ ਜਾਂਦਾ ਹੈ ਇਨਸਾਨੀਅਤ ਦਾ ਕਵੀ, ਹੈ ਨਾ? ਇਸ ਤੋਂ ਬਿਨਾ ਇਹਨਾਂ ਨੂੰ ਫਰਸ਼ਾਂ ਦਾ ਕਵੀ ਵੀ ਕਹਿ ਦਿੱਤਾ ਜਾਂਦਾ ਹੈ, ਕਿਉਂਕਿ ਬੜਾ ਡਾਊਨ ਟੂ ਅਰਥ ਪਰਸਨ ਸੀਗਾ, ਆਮ ਲੋਕਾਂ ਦੀ ਜ਼ਿਆਦਾ ਗੱਲ ਕਰਦਾ ਸੀ, ਠੀਕ ਹੈ। ਫਿਰ ਇਸ ਤੋਂ ਬਿਨਾ ਅਗਰ ਆਪਾਂ ਗੱਲ ਕਰੀਏ ਲਾਈਕ ਭਾਈ ਵੀਰ ਸਿੰਘ ਜੀ, ਉਹਨਾਂ ਨੂੰ ਕੀ ਕਿਹਾ ਜਾਂਦਾ ਹੈ? ਅਰਸ਼ਾਂ ਦਾ ਕਵੀ ਕਿਹਾ ਜਾਂਦਾ ਹੈ, ਕਿਉਂਕਿ ਉਹ ਤਾਂ ਵੈਸੇ ਹੀ ਇਹੋ ਜਿਹੀ ਦੁਨੀਆ 'ਚ ਲੈ ਜਾਂਦੇ ਸੀ ਜਿਹੜੀ ਤੁਸੀਂ ਕਦੀ ਵੀ ਨਾ ਤਾਂ ਦੇਖਿਆ ਕਿ ਐਗਜ਼ਿਸਟ ਕਰਦੀ ਹੈ, ਨਾ ਹੀ ਤੁਸੀਂ ਆਪਦੀਆਂ ਅੱਖਾਂ ਦੇ ਨਾਲ ਉਹਨੂੰ ਦੇਖ ਸਕਦੇ ਹੋ, ਪਰ ਉਹ ਤੁਹਾਨੂੰ ਹਮੇਸ਼ਾ ਕਿਸੇ ਹੋਰ ਹੀ ਦੁਨੀਆ ਦੀ ਸੈਰ ਕਰਵਾਉਂਦੇ ਰਹਿੰਦੇ ਹੁੰਦੇ ਸੀ, ਰਾਈਟ? ਇਸ ਕਰਕੇ ਇਹਨਾਂ ਨੂੰ ਫਰਸ਼ਾਂ ਦਾ ਤੇ ਉਹਨਾਂ ਨੂੰ ਅਰਸ਼ਾਂ ਦਾ ਕਵੀ ਕਿਹਾ ਜਾਂਦਾ ਹੈ, ਚਾਹੇ ਬਹੁਤ ਸਾਰੀ ਸੇਧ ਧਨੀ ਰਾਮ ਚਾਤਰਿਕ ਨੇ ਭਾਈ ਵੀਰ ਸਿੰਘ ਜੀ ਤੋਂ ਹੀ ਕਿਉਂ ਨਾ ਲਈ ਹੋਵੇ, ਠੀਕ ਹੈ ਜੀ। ਹਾਂ, ਅੱਛਾ, ਹਰਿੰਦਰ ਚਟੋਪਾਧਿਆਏ ਨੇ ਤਾਂ ਭਾਈ ਵੀਰ ਸਿੰਘ ਜੀ ਨੂੰ ਕੀ ਕਿਹਾ ਸੀ? ਇਹ ਮੈਂ ਤੁਹਾਨੂੰ ਕੱਲ ਵਾਲੇ ਲੈਕਚਰ ਦੇ ਵਿੱਚ ਕਰਵਾਇਆ ਸੀ। ਮੈਨੂੰ ਜਲਦੀ ਜਲਦੀ ਤੁਸੀਂ ਆਨਸਰ ਕਰੋਗੇ ਕੀ ਆਨਸਰ ਆਏਗਾ, ਠੀਕ ਹੈ ਜੀ। ਨਹੀਂ ਨਹੀਂ ਬੱਚਾ, ਮੈਂ ਤੁਹਾਨੂੰ I think comment section ਦੇ ਵਿੱਚ ਵਿਸ਼ ਕੀਤਾ ਸੀ, if you remember that. ਚਲੋ ਅੱਗੇ ਦੇਖੋ, ਆ ਗਿਆ ਨਾ ਚੰਦਨਵਾੜੀ ਵਾਲਾ ਪ੍ਰਸ਼ਨ, ਜਿਹੜਾ ਮੈਂ ਤੁਹਾਨੂੰ ਕਿਹਾ ਕਿ ਚੰਦਨਵਾੜੀ ਤੁਸੀਂ ਭੁੱਲੋਗੇ ਨਹੀਂ, ਠੀਕ ਹੈ ਜੀ। ਤਾਂ ਵੀ ਚੰਦਨਵਾੜੀ ਨੂੰ ਸਰਬ ਸੰਗੀਤ ਸੰਗ੍ਰਹਿ ਕਿਸ ਨੇ ਕਿਹਾ? ਭਾਈ ਵੀਰ ਸਿੰਘ, ਭਾਈ ਕਾਨ ਸਿੰਘ ਨਾਭਾ, ਮੋਹਨ ਸਿੰਘ ਦੀਵਾਨਾ, ਸਤਿੰਦਰ ਸਿੰਘ ਨੂਰ। ਹਾਂ, ਇਹਨਾਂ ਨੂੰ ਛੇਵਾਂ ਦਰਿਆ ਕਿਹਾ ਸੀਗਾ ਚਟੋਪਾਧਿਆਏ ਨੇ, ਰਾਈਟ? ਬਿਲਕੁਲ ਠੀਕ ਉੱਤਰ, ਵੈਰੀ ਗੁੱਡ। ਐਦਾਂ ਮੈਂ ਵਿੱਚੋਂ ਵਿੱਚੋਂ ਦੀ ਤੁਹਾਡੇ ਕੋਲੋਂ ਕਦੀ ਕਦੀ ਪਿਛਲੇ ਕੁਐਸਚਨ ਦੇ ਵਿੱਚੋਂ ਕੁਝ ਪੁੱਛ ਲਿਆ ਕਰਨਾ ਹੈ, ਤਾਂ ਕਿ ਤੁਸੀਂ ਮੈਨੂੰ ਪਤਾ ਚੱਲੇ ਕਿ ਤੁਸੀਂ ਜਾਗ ਰਹੇ ਹੋ, ਠੀਕ ਹੈ, ਸੁੱਤੇ ਨਹੀਂ ਹੋ। ਓਕੇ, ਚਲੋ ਦੱਸੋ ਨੌਵੇਂ ਦੇ ਲਈ ਕੀ ਉੱਤਰ ਆਏਗਾ?
ਓਕੇ, ਵੈਰੀ ਵੈਰੀ ਗੁੱਡ, ਬਿਲਕੁਲ ਠੀਕ ਹੈ। ਇਸ ਦਾ ਉੱਤਰ ਆਊਗਾ ਮੋਹਨ ਸਿੰਘ ਦੀਵਾਨਾ। ਦੇਖ ਲਓ, ਤੁਸੀਂ ਖੁਦ ਸੋਚੋ, ਮੋਹਨ ਸਿੰਘ ਦੀਵਾਨਾ ਨਾ ਵੈਸੇ ਤਾਂ ਤੁਹਾਨੂੰ ਆਪਦੇ ਪੇਪਰ ਦੇ ਵਿੱਚ ਤੁਹਾਨੂੰ ਮੈਂਸ਼ਨ ਨਹੀਂ ਕੀਤੇ ਹੋਏ, ਸਿਲੇਬਸ 'ਚ ਮੈਂਸ਼ਨ ਨਹੀਂ ਕੀਤੇ ਹੋਏ, ਪਰ ਮੋਹਨ ਸਿੰਘ ਦੀਵਾਨਾ ਤੁਹਾਨੂੰ ਤੁਹਾਡਾ ਪਿੱਛਾ ਨਹੀਂ ਛੱਡਦੇ। ਐਨੇ ਜ਼ਿਆਦਾ ਉਹਨਾਂ ਦੇ ਉੱਪਰ ਤੁਹਾਨੂੰ ਪ੍ਰਸ਼ਨ ਆਉਂਦੇ ਨੇ ਨਾ, ਕਹਿਣ ਦੀ ਹੱਦ ਨਹੀਂ, ਰਾਈਟ? ਇਸ ਕਰਕੇ ਉਹਨਾਂ ਦੇ ਬਾਰੇ ਵਿੱਚ ਜਾਣਕਾਰੀ ਸਾਰੇ ਵਿਦਿਆਰਥੀਆਂ ਨੂੰ ਹੁੰਦਾ ਹੈ ਕਿ ਜ਼ਰੂਰ ਮਿਲਦੀ ਰਹੇ। ਓਕੇ, ਇਹ 20ਵੀਂ ਸਦੀ ਦੇ ਵਿੱਚ ਇੱਕ ਚਿੰਤਕ, ਕਵੀ ਤੇ ਈਵਨ ਸਾਧਕ ਵੀ ਕਹੇ ਜਾ ਸਕਦੇ ਨੇ ਮੋਹਨ ਸਿੰਘ ਦੀਵਾਨਾ, ਜਿਹੜੇ ਕਿ 17 ਮਾਰਚ 1899 ਨੂੰ ਜਨਮਦੇ ਨੇ ਰਾਵਲਪਿੰਡੀ ਦੇ ਵਿੱਚ, ਲਾਈਕ ਇੱਕ ਪਿੰਡ ਹੈਗਾ ਆ ਦੇਵੀ ਨਾਮ ਦਾ ਪਿੰਡ, ਠੀਕ ਹੈ ਜੀ, ਉੱਥੇ ਇਹਨਾਂ ਦਾ ਜਨਮ ਹੋਇਆ ਸੀ। ਓਕੇ, ਮਦਰ ਦਾ ਨਾਮ ਵੈਸੇ ਮਾਈ ਮੂਲਾ ਦੇਵੀ ਸੀਗਾ, ਯਾਦ ਰੱਖਣਾ ਰੱਖ ਲਿਓ, ਨਹੀਂ ਤਾਂ ਇੰਨੀ ਜ਼ਿਆਦਾ ਜ਼ਰੂਰਤ ਨਹੀਂ ਹੈ। ਇਹਨਾਂ ਦਾ ਜਿਹੜਾ ਜੱਦੀ ਪਿੰਡ ਸੀਗਾ ਉਹ ਸੀਗਾ ਸੈਯਦ। ਓਕੇ, ਠੀਕ ਹੈ, ਪਰ ਇਹਨਾਂ ਦੇ ਜਿਹੜਾ ਪਿਤਾ ਸੀਗੇ ਨਾ, ਉਹ ਹੈਗੇ ਸੀਗੇ ਪਿੰਡ ਦੇ ਡਿਸਟ੍ਰਿਕਟ ਬੋਰਡ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਹੈੱਡਮਾਸਟਰ, ਠੀਕ ਹੈ। ਐਸ ਕਰਕੇ ਉਹ ਉੱਥੇ ਹੀ ਰਹਿੰਦੇ ਹੁੰਦੇ ਸੀਗੇ ਆਪਣੇ ਪਰਿਵਾਰ ਦੇ ਨਾਲ, ਤੇ ਐਸ ਕਰਕੇ ਐਕਚੁਅਲੀ ਇਹਨਾਂ ਦਾ ਜਿਹੜਾ ਪਿੰਡ ਹੈ ਉਹ ਦੇਵੀ ਪਿੰਡ ਹੀ ਮੰਨਿਆ ਜਾਂਦਾ ਹੈ। ਓਕੇ, 6 ਮਹੀਨੇ ਦੇ ਸੀਗੇ ਜਦੋਂ ਇਹਨਾਂ ਦੀ ਮਦਰ ਦੀ ਡੈਥ ਹੋ ਜਾਂਦੀ ਹੈ, ਤੇ ਉਸ ਤੋਂ ਬਾਅਦ ਫਿਰ ਜਿਹੜੇ ਇਹਨਾਂ ਦੇ ਫਾਦਰ ਸੀ, ਇਹਨਾਂ ਦੇ ਪਿਤਾ ਜੀ ਸੀ, ਉਹਨਾਂ ਨੇ ਮਾਤਾ ਦੀ ਵੀ ਸਾਰੀ ਜ਼ਿੰਮੇਵਾਰੀ ਨਿਭਾਈ ਸੀ, ਠੀਕ ਹੈ। ਤਾਂ ਹੀ ਇਹਨਾਂ ਦੇ ਉੱਪਰ ਆਪਣੇ ਪਿਤਾ ਜੀ ਦਾ ਜ਼ਿਆਦਾ ਪ੍ਰਭਾਵ ਰਹਿੰਦਾ ਹੈਗਾ। ਸਮਝ ਗਏ ਜੀ? ਓਕੇ। ਅੱਛਾ, ਇਸ ਤੋਂ ਬਿਨਾ ਅਗਰ ਤੁਸੀਂ ਕੁਛ ਇਹਨਾਂ ਦੇ ਕੰਮ ਯਾਦ ਰੱਖਣੇ ਨੇ ਤਾਂ ਤੁਸੀਂ ਯਾਦ ਰੱਖ ਸਕਦੇ ਹੋ ਪਹਿਲੀ ਚੀਜ਼ ਕਿ ਇਹਨਾਂ ਨੇ ਤਿਲਕ ਮਹਾਰਾਜ ਦਾ ਜੀਵਨ ਚਰਿੱਤਰ ਇਹ ਸਭ ਤੋਂ ਪਹਿਲਾਂ ਛਾਪਿਆ ਸੀਗਾ। ਓਕੇ, ਇਹ ਥੋੜਾ ਜਿਹਾ ਇੰਪੋਰਟੈਂਟ ਰਹਿ ਸਕਦਾ ਹੈ, ਇਹਨੂੰ ਤੁਸੀਂ ਯਾਦ ਰੱਖ ਲੈਣਾ। ਐਂਡ ਉਸ ਤੋਂ ਬਾਅਦ 1928 ਦੇ ਵਿੱਚ ਇਹਨਾਂ ਨੇ ਇੱਕ ਸਮੱਸਿਆ ਇਕਾਂਗੀ ਸੰਗ੍ਰਹਿ ਛਾਪਿਆ ਜਿਸ ਦਾ ਨਾਮ ਸੀਗਾ ਪੰਖੜੀਆਂ। ਇਹਦਾ ਯਾਦ ਰੱਖ ਲੈਣਾ ਕਿ ਕਿਸ ਤਰ੍ਹਾਂ ਦਾ ਇਕਾਂਗੀ ਸੰਗ੍ਰਹਿ ਹੈਗਾ ਸਮੱਸਿਆ, ਠੀਕ ਹੈ। ਫਿਰ ਇਸ ਤੋਂ ਬਾਅਦ ਇਹਨਾਂ ਦੇ ਮੌਲਿਕ, ਅਨੁਵਾਦਿਤ ਤੇ ਸੰਪਾਦਿਤ ਕਿਤਾਬਾਂ ਕਰੀਬਨ ਕਰੀਬਨ 25 ਹੈਗੀਆਂ ਨੇ। ਓਕੇ, 8 ਇਹਨਾਂ ਦੇ ਕਾਵਿ ਸੰਗ੍ਰਹਿ ਹੈਗੇ ਨੇ, ਪਰ ਤੁਹਾਡੇ ਕੋਲੋਂ ਜ਼ਿਆਦਾਤਰ ਧੁੱਪ ਛਾਂ ਪੁੱਛਿਆ ਜਾਂਦਾ ਹੁੰਦਾ ਹੈ। ਇਹਦਾ ਤੁਸੀਂ ਸਾਲ ਵੀ ਯਾਦ ਰੱਖ ਲੈਣਾ ਕਿਹੜਾ ਜੀ, 1932 ਦਾ ਹੈਗਾ। ਸਮਝ ਗਏ? ਚਲੋ ਅੱਗੇ ਚੱਲਦੇ ਹਾਂ, ਪ੍ਰਸ਼ਨ ਨੰਬਰ 10ਵਾਂ। ਇਹਨਾਂ ਨੇ ਵੈਸੇ ਪੰਜਾਬੀ ਭਾਸ਼ਾ ਦਾ ਸੰਖੇਪ ਇਤਿਹਾਸ ਵੀ ਛਾਪਿਆ ਸੀ, ਹੈ ਨਾ? ਚਲੋ ਅੱਗੇ ਦੇਖੀਏ। ਜੇ ਦੀਵਾਨਾ ਹੋਣ, ਕੋਈ ਗੱਲ ਨਹੀਂ ਬੱਚੇ, ਮੈਂ ਕਰਵਾ ਦੂੰਗੀ, ਟੈਨਸ਼ਨ ਕਾਹਦੀ ਹੈ। ਚਲੋ ਅੱਗੇ ਦੇਖੋ 10ਵਾਂ, ਕਿਹੜੀ ਰਚਨਾ ਹੈ ਜਿਹੜੀ ਧਨੀ ਰਾਮ ਚਾਤਰਿਕ ਵੱਲੋਂ ਲਿਖੀ ਸਭ ਤੋਂ ਲੰਮੀ ਕਵਿਤਾ ਹੈ? ਮੋਹਨ ਸਿੰਘ ਦੀਵਾਨਾ ਵੈਸੇ ਸੱਚੀ ਬਹੁਤ ਇੰਟੈਲੀਜੈਂਟ ਪਰਸਨ ਸੀਗੇ, ਸੀਰੀਅਸਲੀ।
10ਵੇਂ ਦਾ ਏ, ਬਿਲਕੁਲ। ਜਿੰਨਾ ਲੰਮਾ ਨਾਮ ਹੈਗਾ ਨੂਰ ਜਹਾਂ ਬਾਦਸ਼ਾਹ ਬੇਗਮ, ਠੀਕ ਹੈ, ਤਾਂ ਉਹੀ ਇਹਨਾਂ ਦੀ ਸਭ ਤੋਂ ਲੰਮੀ ਕਵਿਤਾ ਹੋਏਗੀ, ਰਾਈਟ? ਇਸ ਦਾ ਸਾਲ ਕਿਹੜਾ ਹੈਗਾ? 1944 ਦਾ ਇਹਦਾ ਸਾਲ ਹੈ। ਐਂਡ ਇਸ ਦੇ ਵਿੱਚ ਜੇਕਰ ਪੁੱਛਿਆ ਜਾਂਦਾ ਹੈ ਕਿ ਇੰਨੀ ਲੰਮੀ ਬਿਰਤਾਂਤਕ ਕਵਿਤਾ ਹੈ ਕਿ ਅੱਗੋਂ ਇਹਨੂੰ ਹਿੱਸਿਆਂ ਦੇ ਵਿੱਚ ਵੰਡਣਾ ਪਿਆ, ਕਿੰਨੇ ਹਿੱਸੇ ਹੈਗੇ ਨੇ? 8 ਭਾਗ ਹੈਗੇ ਆ, ਓਕੇ। ਤੇ ਇਹਨੂੰ ਕਿਹੜੇ ਰੂਪ ਦੇ ਵਿੱਚ ਲਿਖਿਆ ਗਿਆ ਸੀਗਾ ਜੀ? ਇਹਨੂੰ ਦੁਹਾਵਲੀ ਦੇ ਰੂਪ ਦੇ ਵਿੱਚ ਲਿਖਿਆ ਗਿਆ, ਓਕੇ। ਤੁਹਾਨੂੰ ਇਹ ਵੀ ਪਤਾ ਹੋਏਗਾ ਕਿ ਇਹਦੇ ਵਿੱਚ ਨਾ 20 ਪੰਨਿਆਂ ਦੀ ਕਵਿਤਾ ਦੇ ਨਾਲ 58 ਪੰਨਿਆਂ ਦੀ, ਇਮੇਜਿਨ, ਵਾਰਤਕ ਵੀ ਜੋੜੀ ਗਈ ਹੈ, ਠੀਕ ਹੈ। ਤੇ ਇਹਨੂੰ ਕਿਸ ਤਰ੍ਹਾਂ ਦੀ ਕਵਿਤਾ ਦਾ ਨਮੂਨਾ ਮੰਨਿਆ ਜਾਂਦਾ ਹੈ? ਤਾਂ ਇਸ ਨੂੰ ਬਿਆਨੀਆ ਕਵਿਤਾ ਦਾ ਨਮੂਨਾ ਮੰਨਿਆ ਜਾਂਦਾ ਹੈ, ਠੀਕ ਹੈ। ਚਲੋ ਅੱਗੇ ਦੇਖੋ, ਪ੍ਰਸ਼ਨ ਨੰਬਰ 11ਵਾਂ, ਚਾਤਰਿਕ ਦੀਆਂ ਰਚਨਾਵਾਂ ਦੇ ਪਹਿਲੇ ਪੜਾਅ ਯਾਨੀ 1931 ਤੋਂ ਪਹਿਲਾਂ ਕਿਹੜਾ ਕਾਵ ਰੂਪ ਹੈ ਜਿਹੜਾ ਕਿ ਪ੍ਰਮੁੱਖ ਰਿਹਾ? ਦੇਖੋ, ਅਖੀਰ ਵਾਲੇ ਜਿਹੜੇ ਤਿੰਨ ਪ੍ਰਸ਼ਨ ਹੁੰਦੇ ਨੇ ਉਹ ਤੁਹਾਨੂੰ ਇੱਕ ਤਰ੍ਹਾਂ ਮਤਲਬ 13 ਹੈਗੇ ਨੇ, 14 ਹੈਗੇ ਨੇ, 15 ਹੈਗੇ ਆ, ਜਿੰਨੇ ਵੀ ਹੈ, ਤਾਂ ਜਿਹੜੇ 10 ਤੋਂ ਉੱਪਰ ਵਾਲੇ ਪ੍ਰਸ਼ਨ ਹੋਇਆ ਕਰਨਗੇ ਨਾ, ਉਹ ਸਿਰਫ ਅਸੀਂ ਪ੍ਰਸ਼ਨ ਉੱਤਰ ਕਰਿਆ ਕਰਾਂਗੇ, ਠੀਕ ਹੈ ਜੀ। ਚਲੋ, ਗਜ਼ਲ, ਕਿੱਸਾ ਕਾਵ, ਵਾਰਤਕ ਜਾਂ ਫਿਰ ਸੂਫੀ ਕਾਵ, ਤਾਂ ਇਸ ਦਾ ਉੱਤਰ ਕੀ ਆਊਗਾ? ਯੈਸ ਪਲੀਜ਼। 11ਵੇਂ ਦਾ ਬੀ ਬਿਲਕੁਲ ਠੀਕ ਹੈ, ਕਿੱਸਾ ਕਾਵ ਆਏਗਾ। ਅੱਗੇ ਦੇਖੋ, ਹਾਂਜੀ, ਨਹੀਂ ਨਹੀਂ, ਪੈਸੇਜ ਕਰਨ ਦੀ ਕੀ, ਬੱਚੇ ਮੇਰੀ ਗੱਲ ਸੁਣੋ ਯਾਰ, ਪੈਸੇਜ ਦੀ ਵੀ ਕਦੀ ਪ੍ਰੈਕਟਿਸ ਹੁੰਦੀ ਹੈ? ਪੈਸੇਜ ਤਾਂ ਨਾਰਮਲ ਜੀ ਚੀਜ਼ ਹੈ, ਜਿੰਨਾ ਮਰਜ਼ੀ ਟਫ ਆ ਜੇ ਫਿਰ ਵੀ ਬੜੇ ਆਰਾਮ ਦੇ ਨਾਲ ਆਪਾਂ ਉਹਨੂੰ ਕਰ ਸਕਦੇ ਹਾਂ ਜੇ ਧਿਆਨ ਨਾਲ ਪੈਰਾ ਪੜ੍ਹਦੇ ਹੋ ਤਾਂ। ਮੈਨੂੰ ਲੱਗਦਾ ਉਹਦੀ ਤਾਂ ਸਿਰਫ ਪ੍ਰੈਕਟਿਸ ਹੁੰਦੀ ਹੈ। ਇਹ YouTube ਦੇ ਉੱਪਰ ਪੈਸੇਜ ਪੁਸੇਜ ਨਾ ਕਰਿਆ ਕਰੋ, ਐਨੀ ਲੋੜ ਨਹੀਂ ਹੁੰਦੀ। ਚਲੋ, ਕਿਹੜੀ ਕਵਿਤਾ ਹੈ ਜਿਹੜੀ ਦੇਸ਼ ਦੀ ਵੰਡ ਦੇ ਸਮੇਂ ਹੋਏ ਖੂਨੀ ਸਾਕਿਆਂ ਦਾ ਜ਼ਿਕਰ ਕਰਦੀ ਹੈ? ਬੇਈ ਹੋ ਗਈ ਬੇਈਮਾਨ, ਕਿਕਲੀ ਕਲੀਰ ਦੀ, ਨਵਾਂ ਜਹਾਨ ਜਾਂ ਫਿਰ ਭਗਵਾਨ? ਹਾਂਜੀ ਬੱਚੇ, ਪ੍ਰਸ਼ਨ ਦਾ ਨੰਬਰ ਜ਼ਰੂਰ ਪਾਓ, ਕਿਉਂਕਿ ਹੋ ਸਕਦਾ ਹੈ ਕਿ ਦੋ ਤਿੰਨ ਦਾ ਲਗਾਤਾਰ ਹੀ ਨਾ ਕਿਤੇ ਸੀ ਸੀ ਆਨਸਰ ਆ ਰਿਹਾ ਹੋਵੇ, ਤਾਂ ਫਿਰ ਮੈਨੂੰ ਕਿੱਦਾਂ ਪਤਾ ਚੱਲੇਗਾ ਤੁਸੀਂ ਕੀ ਆਨਸਰ ਕੀਤਾ? ਠੀਕ ਹੈ, ਵੈਰੀ ਗੁੱਡ। ਇਸ ਦਾ ਉੱਤਰ ਕੀ ਆ ਜਾਏਗਾ? 4, ਯਾਨੀ ਕਿ ਭਗਵਾਨ ਆ ਜਾਊਗਾ, ਬਿਲਕੁਲ ਠੀਕ। ਅੱਗੇ ਹੈ ਜੀ ਲਾਸਟ ਪ੍ਰਸ਼ਨ ਅੱਜ ਦਾ, ਤੇ ਜਾਂਦੇ ਜਾਂਦੇ ਕਲਾਸ ਨੂੰ ਲਾਈਕ ਕਰਕੇ ਜਾਈਓ, ਠੀਕ ਹੈ। ਦੇਖੋ, ਵਹਿੰਦਾ ਜਾਏ ਕਵਿਤਾ, ਇਹਦਾ ਕੇਂਦਰੀ ਭਾਵ ਕੀ ਹੈ? ਵਿਸਾਖੀ ਦੇ ਮੇਲੇ ਦਾ ਵਰਣਨ, ਮਨੁੱਖ ਦੇ ਪ੍ਰਭੂ ਤੋਂ ਵਿਛੜਨ ਅਤੇ ਮਿਲਣ ਦਾ ਰਹੱਸ, ਨਵੇਂ ਸਮਾਜਵਾਦੀ ਸੰਸਾਰ ਦੀ ਸਿਰਜਣਾ, ਬੁਰੀਆਂ ਆਦਤਾਂ ਛੱਡਣ ਦੀ ਸਿੱਖਿਆ। ਹਾਂਜੀ, ਦੇਖੋ, ਅੱਜ ਆਪਾਂ ਕੀਤਾ ਧਨੀ ਰਾਮ ਚਾਤਰਿਕ, ਪਰ ਤੁਹਾਨੂੰ ਪਤਾ ਅਸੀਂ ਕਾਹਨ ਸਿੰਘ ਨਾਭਾ ਦੇ ਮਹਾਨ ਕੋਸ਼ ਦੀ ਵੀ ਡਿਟੇਲ ਕਰ ਲਈ, ਫਿਰ ਅਸੀਂ ਮੋਹਨ ਸਿੰਘ ਦੀਵਾਨਾ ਦੀ ਵੀ ਡਿਟੇਲ ਕੀਤੀ ਥੋੜੀ, ਰਾਈਟ? ਤਾਂ ਬੱਚੇ, ਜ਼ਰੂਰੀ ਨਹੀਂ ਹੈਗਾ ਕਿ ਜੋ ਆਪਾਂ ਚੈਪਟਰ ਕਰਨਾ ਹੈ ਉਹ ਤਾਂ ਆਪਾਂ ਕਰਨਾ ਹੀ ਹੈ, ਉਹਦੇ ਤੋਂ ਵੀ ਐਕਸਟਰਾ ਜਿਹੜਾ ਮੈਂ ਕਰਵਾਉਂਦੀ ਆ ਨਾ, ਕਿਰਪਾ ਕਰਕੇ ਉਹਨੂੰ ਯਾਦ ਰੱਖਿਆ ਕਰੋ, ਉਦੋਂ ਧਿਆਨ ਨਾਲ ਸੁਣਿਆ ਕਰੋ, ਨਹੀਂ ਤਾਂ ਪੇਪਰਾਂ ਦੇ ਵਿੱਚ ਤੁਹਾਨੂੰ ਸਮਝ ਨਹੀਂ ਆਉਂਦੀ ਨਾ ਫਿਰ ਕਿੱਥੋਂ ਦੀ ਪ੍ਰਸ਼ਨ ਬਣ ਗਏ, ਠੀਕ ਹੈ। ਇਹ ਜਦੋਂ ਬੋਲ ਰਿਹਾ ਹੁੰਦਾ ਨਾ ਬੰਦਾ, ਉਹਦੇ ਵਿੱਚੋਂ ਵੀ ਪ੍ਰਸ਼ਨ ਬਣ ਜਾਂਦੇ ਨੇ। ਬਿਲਕੁਲ ਠੀਕ ਹੈ, 13ਵੇਂ ਦਾ ਬੀ ਆਏਗਾ।
ਕਿ ਮਨੁੱਖ ਦੇ ਪ੍ਰਭੂ ਤੋਂ ਵਿਛੜਨ ਅਤੇ ਮਿਲਣ ਦਾ ਰਹੱਸ। ਠੀਕ ਹੈ ਜੀ, ਚਲੋ ਤਾਂ ਇੱਥੇ ਆਪਾਂ ਲੈਕਚਰ ਕਰਦੇ ਹਾਂ ਜੀ ਖਤਮ। ਜਿਹੜੇ ਵੀ ਵਿਦਿਆਰਥੀ 2025-26 ਦੇ ਪੇਪਰ ਦੇ ਲਈ MASTER CADRE, LECTURER ਵਗੈਰਾ ਦਾ ਬੈਚ ਲੈਣਾ ਚਾਹੁੰਦੇ ਆ, ਇਹ ਵਾਲੇ ਨੰਬਰ ਦੇ ਉੱਪਰ ਕੰਟੈਕਟ ਕਰ ਲੈਣਾ। ਤੇ ਜੇ ਤੁਸੀਂ ਪੰਜਾਬ ਦੇ ਹੋਰ ਬਾਕੀ ਪੇਪਰਾਂ ਦੀ ਤਿਆਰੀ ਕਰ ਰਹੇ ਹੋ, TET ਦੀ ਤਿਆਰੀ ਕਰ ਰਹੇ ਹੋ, ਠੀਕ ਹੈ, ਜਾਂ ਫਿਰ ਤੁਸੀਂ ਪੰਜਾਬ ਦੀ ਜੀਕੇ, ਪੰਜਾਬ ਦੀ ਜਨਰਲ ਸਟੱਡੀਜ਼, ਜਿਓਗ੍ਰਾਫੀ, ਹਿਸਟਰੀ ਵਗੈਰਾ ਨੂੰ ਪੜ੍ਹਨਾ ਚਾਹੁੰਦੇ ਹੋ, ਤਾਂ ਤੁਸੀਂ 9 ਵਜੇ ਵਾਲੀ ਕਲਾਸ ਜੁਆਇਨ ਕਰ ਸਕਦੇ ਹੋ। ਓਕੇ, ਹਾਂ, 9 ਵਜੇ ਵਾਲੀ ਕਲਾਸ ਜੁਆਇਨ ਕਰ ਸਕਦੇ ਹੋ, ਰਾਈਟ? ਚਲੋ ਠੀਕ ਹੈ, thank you so very much, good day, take care, bye bye.